ਹਾਏ ਰੱਬਾ, ਕਿੱਥੋਂ ਚਾਹ ਨਿਕਲ ਗਈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਧਿਆਨ ਹੀ ਨਹੀਂ ਗਿਆ ਮੇਰਾ। ਮੰਮੀ ਲੜਨਗੇ ਮੈਨੂੰ।
ਕੀ ਹੋ ਗਿਆ ਮਨਿੰਦਰ ਪੁੱਤ?
ਮ- ਮੰਮੀ, ਮੈਂ ਤਾਂ ਨਾ ਚਾਹ ਡੁੱਲ ਗਈ ਗੈਸ ਤੇ।
ਓਹੋ ਕਮਲੀਏ, ਲੈ ਫੇਰ ਕੀ ਹੋ ਗਿਆ ਜੇ ਚਾਹ ਡੁੱਲ ਗਈ? ਐਂ ਕਿਉਂ ਘਬਰਾਈ ਜਾਂਦੀ ਆ ਤੂੰ?
ਮੈਨੂੰ ਐ ਸੀ ਮੰਮੀ ਤੁਸੀਂ ਲੜੋਗੇ, ਆਖੋਗੇ ਪਹਿਲੇ ਦਿਨ ਹੀ ਕੰਮ ਲਾਈ ਆ ਤੇ ਕੰਮ ਵੀ ਖਰਾਬ ਕਰਤਾ।
ਲੈ। ਨਾ ਲੜਨ ਵਾਲੀ ਕਿਹੜੀ ਗੱਲ ਆ ਪੁੱਤ? ਹਰਪ੍ਰੀਤ ਤੋਂ ਕੋਈ ਚੀਜ਼ ਡੁੱਲਦੀ ਨੀ ਕੋਈ, ਜਾਂ ਮੈਥੋਂ ਡੁੱਲਦੀ ਨੀ? ਐਂ ਨੀ ਕਰਦੇ ਹੁੰਦੇ ਪੁੱਤ। ਤੂੰ ਨਾ ਹਜੇ ਨਵੀਂ ਨਵੀਂ ਆਈ ਐ, ਤੈਨੂੰ ਹਿਸਾਬ ਨੀ, ਹੌਲੀ ਹੌਲੀ ਹਿਸਾਬ ਆ ਜਾਊਗਾ। ਫੇਰ ਕੀ ਐ, ਚੀਜ਼ ਡੁੱਲਦੀ ਐ, ਸਮਾਰਦੇ ਵੀ ਐ, ਵਿਗਾੜਦੇ ਵੀ ਐ ਆਪਾਂ ਹੈ।
ਹਾਂਜੀ ਮੰਮੀ, ਮੈਨੂੰ ਤਾਂ ਐਂ ਸੀ ਕਿ ਤੁਸੀਂ ਲੜੋਗੇ, ਪਰ ਤੁਸੀਂ ਤਾਂ ਦੇਖਿਆ ਸਮਝਾਈ ਜਾਂਦੇ ਹੋ, ਲੜ ਨਹੀਂ ਰਹੇ।
ਨਹੀਂ ਪੁੱਤ, ਤੂੰ ਮੈਨੂੰ ਸੱਸ ਨਾ ਸਮਝੀ, ਮੈਨੂੰ ਮਾਂ ਹੀ ਸਮਝੀ। ਮਾਵਾਂ ਧੀਆਂ ਨੂੰ ਸਮਝਾਉਂਦੀਆਂ ਨਹੀਂ ਹੁੰਦੀਆਂ ਹੈ। ਬਸ ਪੁੱਤ, ਅੱਜ ਤੋਂ ਬਾਅਦ ਆ ਸਾਰਾ ਘਰ-ਬਾਰ ਤੇਰਾ ਹੀ ਹੈ, ਠੀਕ ਹੈ? ਟੋਲ ਚਾਹੇ ਵਿਗਾੜ ਤੇਰੇ ਹੱਥ ਹੈ। ਹਾਂ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਹਜੇ ਮੈਨੂੰ ਨਾ ਹਿਸਾਬ ਜਿਹਾ ਨਹੀਂ ਹੈਗਾ ਵੀ ਸਮਾਨ ਕਿੱਥੇ ਪਿਆ, ਕਿਵੇਂ ਕੀ ਕਰਨਾ, ਤਾਂ ਕਰਕੇ।
ਤੈਨੂੰ ਨਾ ਮੈਂ ਸਾਰਾ ਦੱਸ ਦੂੰ ਪੁੱਤ ਵੀ ਆਹ ਚੀਜ਼ ਆਪਣੀ ਇੱਥੇ ਪਈ ਹੈ, ਆਹ ਚੀਜ਼ ਇੱਥੇ ਪਈ ਹੈ। ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਤੂੰ ਇੱਥੋਂ ਚੱਕ ਲਈ। ਤੇ ਨਾਲੇ ਪੁੱਤ ਬਾਕੀ ਜੇ ਤੈਨੂੰ ਕੋਈ ਵੀ ਕੰਮ ਨਾ ਆਵੇ, ਕੋਈ ਚੀਜ਼ ਨਹੀਂ ਬਣਾਉਣੀ ਆਉਂਦੀ, ਕੋਈ ਸਬਜ਼ੀ ਜਾਂ ਕੁਝ ਕਰਨਾ ਨਹੀਂ ਆਉਂਦਾ, ਮੈਂ ਇੱਥੋਂ ਪੁੱਛ ਲਈ ਪੁੱਤ, ਮੈਂ ਤੈਨੂੰ ਦੱਸੂੰਗੀ।
ਹਾਂਜੀ ਮੰਮੀ, ਕੋਈ ਨਾ, ਮੈਂ ਤੁਹਾਨੂੰ ਹੀ ਪੁੱਛੂੰਗੀ। ਕੋਈ ਵੀ ਚੀਜ਼ ਪੁੱਛਣੀ ਹੋਈ ਨਾ, ਪਹਿਲਾਂ ਤੁਹਾਡੇ ਕੋਲ ਆਉਂਗੀ। ਮੈਂ ਤਾਂ ਐਂ ਸੋਚੀ ਜਾਂਦੀ ਸੀ ਵੀ ਮੰਮੀ ਨੂੰ ਫੋਨ ਲਾ ਕੇ ਪੁੱਛਿਆ ਕਰੂੰਗੀ।
ਓਹੋ ਕਮਲੀਏ, ਨਾ ਮਾਂ ਨੂੰ ਕਾਹਦੇ ਵਾਸਤੇ ਪੁੱਛੇਂਗੀ ਤੂੰ ਫੋਨ ਲਾ ਕੇ? ਮੈਂ ਜਦੋਂ ਤੈਨੂੰ ਕਹਿਤਾ ਨਾ ਮੈਂ ਵੀ ਤੇਰੀ ਮਾਂ ਹੀ ਐ, ਐਵੇਂ ਤੂੰ ਉਹਨੂੰ ਤਕਲੀਫ ਦੇਵੇਂਗੀ, ਉਹ ਐਂ ਕਹੂਗੀ ਵੀ ਪਤਾ ਨਹੀਂ ਕੋਈ ਸੱਸ ਕੰਮ ਦੱਸਦੀ ਨਹੀਂ।
ਹਾਂਜੀ ਮੰਮੀ, ਮੈਨੂੰ ਤਾਂ ਹੁਣ ਸਮਝ ਲੱਗੀ ਵੀ ਮੈਨੂੰ ਨਹੀਂ ਉੱਧਰ ਨਹੀਂ ਪੁੱਛਣਾ ਚਾਹੀਦਾ ਸੀ।
ਹਾਂ ਪੁੱਤ, ਸਿਆਣੇ ਬਣ ਕੇ ਰਹੀਦਾ ਹੁੰਦਾ। ਜਿਹੜੀਆਂ ਸਿਆਣੀਆਂ ਕੁੜੀਆਂ ਹੁੰਦੀਆਂ ਨਾ, ਸਹੁਰਿਆਂ ਦੀ ਗੱਲ ਪੇਕੇ ਨਹੀਂ ਕਰਦੀਆਂ, ਪੇਕਿਆਂ ਦੀ ਗੱਲ ਸਹੁਰੇ ਨਹੀਂ ਕਰਦੀਆਂ, ਫੇਰ ਹੀ ਪੁੱਤ ਘਰ ਵੱਸਦੇ ਹੁੰਦੇ ਆ। ਜੇ ਹੁਣ ਤੂੰ ਇੱਥੋਂ ਦੀ ਗੱਲ ਕੋਈ ਸੁਣ ਕੇ ਉੱਥੇ ਕਰੀ, ਉੱਥੋਂ ਦੀ ਗੱਲ ਸੁਣ ਕੇ ਸਾਨੂੰ ਦੱਸੀ, ਫੇਰ ਇਹਦੇ ਵਿੱਚ ਪੁੱਤ ਵਿਗਾੜ ਪੈ ਜਾਂਦਾ ਹੈ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਮੈਂ ਇਸ ਗੱਲ ਦਾ ਨਾ ਧਿਆਨ ਰੱਖੂੰਗੀ। ਬਸ ਜਿਵੇਂ ਤੁਸੀਂ ਮੈਨੂੰ ਕਹੋਗੇ ਮੈਂ ਉਵੇਂ ਕਰ ਲੂੰਗੀ। ਸੱਚੀ ਮੈਂ ਬਹੁਤ ਖੁਸ਼ਕਿਸਮਤ ਆ ਮਾਂ ਵੀ ਤੇਰੇ ਵਰਗੀ ਸੱਸ ਮੈਨੂੰ ਮਿਲੀ।
ਹਮ।
ਮੇਰੀ ਸੱਸ ਸੱਚੀ ਮਾਵਾਂ ਵਰਗੀ ਹੈ।
ਹਾਂ ਪੁੱਤ, ਮੈਨੂੰ ਤਾਂ ਬਲਾਈ ਮੋਹ ਆਉਂਦਾ ਹੈ। ਹਰਪ੍ਰੀਤ ਤੋਂ ਵੀ ਜ਼ਿਆਦਾ ਮੋਹ ਆਉਂਦਾ ਹੈ ਤੇਰਾ। ਮੈਂ ਤਾਂ ਐਂ ਸਮਝਦੀ ਆ ਵੀ ਹਰਪ੍ਰੀਤ ਹੀ ਆ ਤੂੰ। ਹਾਂ।
ਮੰਮੀ, ਮੈਂ ਤੁਹਾਡੇ ਵਾਸਤੇ ਚਾਹ ਉੱਥੇ ਪਾ ਕੇ ਲਿਆਉਣੀ ਹੈ ਸਾਰਿਆਂ ਵਾਸਤੇ।
ਹਾਂ ਪੁੱਤ, ਅਸੀਂ ਅੰਦਰ ਜਾਂਦੇ ਤੇ ਤੂੰ ਚਾਹ ਬਣਾ ਲਿਆ।
ਠੀਕ ਹੈ ਮੰਮੀ।
ਕੀ ਵੀਰੇ, ਕੀ ਵੇਖੀ ਨਾ ਫੋਨ ਜੇ ਚ?
ਉਹ ਡਿਊਟੀ ਦੇਖ ਦਾਂਗਾ, ਡਿਊਟੀ ਪਾਤੀ ਮੇਰੀ ਤਾਂ, ਜਾਣਾ ਪਊਗਾ ਮਾਂ ਮੈਨੂੰ।
ਅੱਛਾ।
ਹੋਰ ਹੁਣ ਆ ਪਾਕਿਸਤਾਨ ਕਰਕੇ ਨਾ ਬਸ ਸਾਡੀਆਂ ਛੁੱਟੀਆਂ ਖਰਾਬ ਹੋ ਜਾਂਦੀਆਂ ਨੇ।
ਹੁਣ ਨਾਲ ਤੂੰ ਕਹਿੰਦਾ ਸੀ ਦੋ ਮਹੀਨੇ ਰਹੂੰਗਾ ਮਾਂ ਮੈਂ।
ਮੈਂ ਦੱਸ ਕੀ ਕਰਾਂ ਹੁਣ? ਆਹ ਦੇਖ ਲੈ, ਆਹ ਡਿਊਟੀ ਪਾਈ ਵੀ ਆ, ਕਹਿੰਦੇ ਛੇਤੀ ਤੋਂ ਛੇਤੀ ਆਓ। ਚਾਰ ਮੁੰਡੇ ਛੁੱਟੀ ਆਏ ਸੀ, ਚਾਰਾਂ ਨੂੰ ਬੁਲਾ ਲਿਆ।
ਚੱਲ ਪੁੱਤ, ਫਿਰ ਜਾਣਾ ਤਾਂ ਹੈਗਾ ਹੀ ਆ, ਹੁਣ ਕਰੇ ਕੀ।
ਮਨਿੰਦਰ, ਮੇਰਾ ਸਮਾਨ ਪੈਕ ਕਰਦੀ ਯਾਰ, ਜਾਣਾ ਪਊਗਾ ਮੈਨੂੰ ਇੱਕ ਅੱਧੇ ਦਿਨ।
ਹਾਂ। ਚਾਹ ਚੱਕ ਲੈ ਵੀਰੇ, ਚੱਕ ਲੈ ਪੁੱਤ ਚਾਹ।
ਤੁਸੀਂ ਤਾਂ ਕਹਿੰਦੇ ਸੀ ਕਿ ਵੀ ਛੁੱਟੀਆਂ ਹੈਗੀਆਂ ਤੁਹਾਨੂੰ ਦੋ ਮਹੀਨੇ ਦੀਆਂ।
ਉਹ ਮੈਂ ਕੀ ਕਰਾਂ ਹੁਣ, ਆਹ ਤੇਰੇ ਸਾਹਮਣੇ ਹੀ ਆ, ਦੇਖ ਲੈ, ਮਾਂ ਨੂੰ ਵੀ ਇਹੀ ਗੱਲ ਦੱਸੀ ਜਾਂਦਾ ਗਾ।
ਤੇਰਾ ਤਾਂ ਦੋ ਮਹੀਨਿਆਂ ਦੇ ਸੀ ਪੁੱਤ, ਹੁਣ ਤੈਨੂੰ ਪਤਾ ਸਰਕਾਰਾਂ ਨੇ।
ਅਸੀਂ ਦੇਸ਼ ਦੀ ਸੇਵਾ ਕਰਨ ਖਾਤਰ ਹੀ ਆ, ਤੈਨੂੰ ਪਤਾ ਤਾਂ ਹੈ। ਸਾਡੇ ਘਰ ਦੇ ਘਰ ਦੇ ਨਹੀਂ ਹੁੰਦੇ ਹੈ ਸਾਨੂੰ, ਅਸੀਂ ਆਪ ਮੰਨਦੇ ਆ, ਪਰ ਸਾਨੂੰ ਸਾਰਾ ਦੇਸ਼ ਦਾ ਧਿਆਨ ਰੱਖਣਾ ਪੈਂਦਾ। ਤਾਂ ਕਰਕੇ ਫਿਰ ਜਿਵੇਂ ਸਰਕਾਰ ਨੇ ਕਹਿਤਾ ਉਵੇਂ ਗੱਲ ਮੰਨਣੀ ਪਊ, ਜਾਣਾ ਪਊਗਾ।
ਮਾਂ। ਚਾਹ 'ਚ ਮਿੱਠਾ ਘੱਟ ਹੈ, ਦੇਖੀ ਕਾਲੀ ਕਾਲੀ ਚਾਹ ਬਣਾ ਰੱਖੀ ਹੈ ਭਾਬੀ ਨੇ।
ਮੰਮੀ ਚਾਹ
ਇੱਕ ਮਿੰਟ ਖੜਾ ਮਹਿੰਦਰ, ਬੈਠੀ ਤੂੰ, ਮੈਂ ਆ ਗਿਆ, ਮਾੜਾ ਜਿਹਾ ਫੋਨ ਕਰਿਆ ਮਾੜਾ ਜਿਹਾ। ਹੈਲੋ।
ਮੈਂ ਚਾਹ ਫੜਾਈ ਹੋਣੀ, ਥੱਕ ਜੂਗੀ ਨਾ।
ਹਾਂ ਪੁੱਤ, ਬਣਾਇਆ। ਤੈਨੂੰ ਅਕਲ ਹੈ ਹੀ ਨਹੀਂ ਤੈਨੂੰ?
ਮੈਂ ਕੀ ਕਰਤਾ?
ਨਾ ਲਾਡੀ ਦੇ ਬੈਠੇ ਤੂੰ ਐਂ ਕਿਉਂ ਕਹੀ ਜਾਂਦੇ ਕਾਲੀ ਕਾਲੀ ਚਾਹ, ਮਿੱਠਾ ਘੱਟ ਹੈ?
ਤੇ ਆਪ ਹੀ ਦੇਖ ਲੈ, ਕਾਲੀ ਚਾਹ ਨਹੀਂ ਹੈਗੀ, ਮਿੱਠਾ ਹੈ ਹੀ ਨਹੀਂ ਚਾਹ।
ਨਹੀਂ, ਉਹ ਤਾਂ ਮੈਨੂੰ ਵੀ ਦੀਂਦੀ ਹੈ ਵੀ ਭਾਈ ਦੁੱਧ ਘੱਟ ਪਾਇਆ, ਮਿੱਠਾ ਘੱਟ ਹੈ, ਫਿਰ ਮੁੰਡੇ ਸਾਹਮਣੇ ਤਾਂ ਨਾ ਕਹਿ।
ਹੁਣ ਜਿਹੜੀ ਗੱਲ ਆ ਉਹ ਤਾਂ ਕਹੀ ਜਾਊਗੀ, ਵੀਰੇ ਨੂੰ ਤਾਂ ਪਤਾ ਲੱਗੇ।
ਲੈ ਵੀਰਾ ਤਾਂ ਹੁਣ ਵਗ ਜਾਊਗਾ, ਉਹ ਕਹੂਗਾ ਮੇਰੇ ਪਿੱਛੋਂ ਵੀ ਇਹਦੇ ਨਾਲ ਐਂ ਕਰਦੀਆਂ ਆਉਣੀਆਂ।
ਲੈ ਪਿੱਛੋਂ ਕੀ ਕੀਤਾ ਮੰਮੀ ਆਪਾਂ? ਮੈਂ ਤਾਂ ਗੱਲ ਸਹੀ ਕਹੀ ਹੈ, ਉਹ ਤਾਂ ਹੁਣ ਬਣਦੀ ਹੈ ਕਹਿਣੀ ਗੱਲ।
ਕੋਈ ਨਾ ਪੁੱਤ, ਇਹਨੂੰ ਆਪਾਂ ਮਗਰੋਂ ਆਪੇ ਸਮਝਾ ਲਾਂਗੇ ਹੌਲੀ ਹੌਲੀ, ਪਰ ਲਾਡੀ ਸਾਹਮਣੇ ਤੂੰ ਕੋਈ ਗੱਲ ਨਾ ਕਹਿ।
ਠੀਕ ਹੈ, ਬਾਕੀ ਮੈਨੂੰ ਲੱਗਦਾ ਨਾ ਭਾਬੀ ਦੇ ਘਰੇ ਇਹੋ ਜਿਹੀ ਚਾਹ ਪੀਂਦੇ ਹੋਣੇ ਕਾਲੀ ਪੀਲੀ ਚ, ਤਾਂ ਇਹਦਾ ਆਪਣੇ ਮੂਹਰੇ ਰੱਖਤੀ ਲਿਆ ਕੇ ਆਈ ਚਾਹ।
ਹਾਂ। ਨਹੀਂ ਕੋਈ ਨਾ, ਬੈਠ ਜਾ ਤੂੰ, ਬਾਹਲੇ ਨਖਰੇ ਕਰਦੀ ਆ ਤੂੰ, ਕਾਲੀ ਪੀਲੀ ਨਾਲੇ ਹੋਰ। ਹੁਣ ਨਾ ਕੁਛ ਬੋਲਦੀ ਮੁੰਡੇ ਸਾਹਮਣੇ ਇਹਨੂੰ।
ਬਾਹਲਾ ਪੱਖ ਲੈਣੀ ਆ ਮੰਮੀ ਤੂੰ ਵੀ।
ਹਾਂ, ਤੇ ਪੱਖ ਲਾ ਮਾਨਾ, ਹਜੇ ਹੁਣ ਤਾਂ ਉਹ ਆਈ ਆ ਨਵੀਂ ਨਵੀਂ ਵਿਆਹ ਕੇ ਲਿਆਂਦੀ ਹੈ। ਲਾਡੀ ਕਹੂਗਾ ਉਹਨੂੰ ਹੁਣੀ ਇਹ ਬਹਿਤਾ ਲੱਗੀਆਂ ਕਰਨ ਮਾਵਾਂ ਧੀਆਂ ਇਹਦੇ ਨਾਲ।
ਚੱਲ ਚੰਗਾ ਮਾਂ, ਮੇਰੇ ਤੋਂ ਗਲਤੀ ਹੋ ਗਈ, ਸੌਰੀ ਮੰਗ ਲੈ ਜਾ ਕੇ ਭਾਬੀ ਤੋਂ।
ਮੰਗ ਲੈ ਸੌਰੀ ਨਾਲੇ ਹੋਰ।
ਮੈਨੂੰ ਬੋਲਣ ਲੱਗ ਗਈ।
ਤੈਨੂੰ ਬੋਲਾਂ ਨਾ, ਤੈਨੂੰ ਐਂ ਕਹਿੰਦੀ ਵੀ ਤੂੰ ਮਗਰੋਂ ਚਾਹੇ ਕੁਛ ਮਰਜ਼ੀ ਕਹਿ ਦੇ।
ਇੱਦਾਂ ਏਦਾਂ ਮੈਂ ਜਵਾਬ ਦੇ ਦਾਂਦੀ ਭਾਬੀ, ਮੈਂ ਤਾਂ ਆਪਦੀ ਚਾਹ ਆਪ ਹੀ ਬਣਾ ਕੇ ਪੀ ਲਾਂਦੀ।
ਹਾਂ, ਚੰਗਾ।
ਆਹੋ ਚੰਗਾ।
ਹੋਰ ਯਾਰ, ਮੈਨੂੰ ਤਾਂ ਆਪ ਮੈਸੇਜ ਆ ਗਿਆ, ਤੈਨੂੰ ਵੀ ਕਹਿੰਦੇ ਆ ਜਾਣਾ ਹੀ ਪਊਗਾ। ਕਰਵਾ ਲੈਂਦੇ ਆ ਫਿਰ, ਪਰਸੋਂ ਦੀ ਟ੍ਰੇਨ ਕਰਾ ਲੈਂਦੇ ਆ। ਹਾਂ ਹਾਂ, ਕਿੱਥੇ ਯਾਰ, ਮੈਂ ਤਾਂ ਹਜੇ ਜਾ ਕੇ ਆਉਣਾ ਸੀ ਆਪਦੀ ਬਾਈਕ ਨਾਲ। ਜਾਣਾ ਹੀ ਪਊਗਾ ਬਈ, ਹੱਲ ਹੀ ਨਹੀਂ ਕੋਈ। ਚੱਲ ਕੋਈ ਨਹੀਂ, ਫਿਰ ਮਿਲਦੇ ਆ ਆਪਾਂ ਪਰਸੋਂ, ਠੀਕ ਹੈ? ਹਾਂ ਹਾਂ, ਚੰਗਾ, ਓਕੇ ਓਕੇ ਓਕੇ। ਹਾਂ, ਚੱਕ ਲਈ ਸਮਾਨ, ਬਣਵਾ ਲਈ ਪਿੰਨੀਆਂ, ਕੁਛ ਨਹੀਂ ਹੁੰਦਾ। ਠੀਕ ਹੈ ਠੀਕ ਹੈ, ਚੰਗਾ, ਓਕੇ। ਮੈਂ ਵੀ ਲੈ ਆਉਂਗਾ ਦੇਸੀ। ਚੰਗਾ।
ਆ ਚਾਹ ਠਰ ਗਈ ਤੁਹਾਡੀ, ਚਾਹ ਪੀ ਲਓ।
ਯਾਰ ਚਾਹ ਪੀਣ ਨੂੰ ਦਿਲ ਹੀ ਨਹੀਂ ਕਰਦਾ।
ਮੇਰੀ ਗੱਲ ਸੁਣੋ ਤੁਸੀਂ।
ਚਾਹ ਸਵਾਦ ਨਹੀਂ ਬਣੀ ਯਾਰ ਸੱਚੀ। ਤੈਨੂੰ ਗੁੱਸਾ ਤਾਂ ਨਹੀਂ ਲੱਗਾ ਹਰਪ੍ਰੀਤ ਦੀ ਗੱਲ?
ਨਹੀਂ, ਗੁੱਸਾ ਤਾਂ ਕਾਹਤੋਂ ਲੱਗਿਆ, ਸੱਚੀ ਨਹੀਂ ਸਵਾਦ ਬਣੀ ਹੋਣੀ।
ਹਾਂ,
ਮੈਂ ਸਹੀ ਗੱਲ ਦੱਸਾਂ, ਮੈਂ ਨਾ ਘਰੇ ਕਦੇ ਬਣਾਈ ਨਹੀਂ, ਕਦੇ ਕਦਾਈ ਬਣਾਉਂਦੀ ਹੁੰਦੀ ਸੀਗੀ, ਤਾਂ ਕਰਕੇ ਨਾ ਵੀ ਸ਼ਾਇਦ ਮਿੱਠਾ ਵੱਧ ਘੱਟ ਪੈ ਗਿਆ ਹੋਊਗਾ ਮੇਰੇ ਤੋਂ। ਬਾਕੀ ਕੋਈ ਨਾ, ਹੌਲੀ ਹੌਲੀ ਸਿੱਖ ਲੂੰਗੀ ਮੈਂ।
ਚਲੋ ਤਾਂ ਕੋਈ ਗੱਲ ਨਹੀਂ, ਸਿੱਖੀ ਜਾਈਂ ਤੂੰ, ਪਰ ਉਹ ਗੱਲ ਕਰਦਾ ਮਾੜਾ ਜਿਹਾ ਧਿਆਨ ਨਾਲ ਕਰ ਲਿਆ ਕਰ ਕੰਮ, ਐਵੇਂ ਤੈਨੂੰ ਹੋਰ ਤਾਂ ਨਹੀਂ ਵੱਧ ਘੱਟ ਬੋਲਦੀਆਂ?
ਨਹੀਂ ਨਹੀਂ, ਕੋਈ ਕੁਛ ਨਹੀਂ ਕਹਿੰਦਾ, ਨਾ ਤਾਂ ਦੀਦੀ ਕੁਛ ਕਹਿੰਦੇ ਆ।
ਹਾਂ ਹਾਂ,
ਮੰਮੀ ਤਾਂ ਮੇਰੇ ਨਾਲ ਬਹੁਤ ਪਿਆਰ ਨਾਲ ਰਹਿੰਦੇ ਆ। ਇੰਨਾ ਪਿਆਰ ਤਾਂ ਮੇਰੀ ਮੰਮੀ ਆਪ ਮੇਰੀ ਮੰਮੀ ਨਹੀਂ ਕਰਦੀ ਆਪਦੀ, ਜਿੰਨਾ ਇਹ ਮੰਮੀ ਕਰਦੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ।
ਅੱਛਾ, ਚੱਲ ਵਧੀਆ ਗੱਲ ਹੈ। ਮੈਨੂੰ ਤਾਂ ਯਾਰ ਟੈਨਸ਼ਨ ਪਈ ਪਈ ਹੈ। ਮੈਨੂੰ ਤਾਂ ਐਂ ਸੀ ਅਜੇ ਮਹੀਨਾ ਦੋ ਮਹੀਨੇ ਰਵਾਂਗੇ ਵਧੀਆ ਹੈ, ਘੁੰਮ ਫਿਰ ਕੇ ਆਵਾਂਗੇ ਕਿਤੇ।
ਤੁਸੀਂ ਗੱਲ ਕਰ ਲਓ ਉੱਪਰ ਅਫਸਰ ਨਾਲ।
ਕਿੱਥੇ ਗੱਲ ਕਰਾਂ, ਕੋਈ ਗੱਲ ਸੁਣਦਾ? ਜਦੋਂ ਉਹਨਾਂ ਦਾ ਆਰਡਰ ਆ ਗਿਆ ਨਾ ਇੱਕ ਵਾਰੀ, ਉਹ ਮੰਨਣਾ ਹੀ ਪਊਗਾ ਬਸ। ਜਿਹੜੀ ਗੱਲ ਆ ਮੁੰਡੇ ਨਾਲ ਗੱਲ ਕਰੀ ਜਾਂਦਾ ਸੀਗਾ ਹੈਂ, ਜਿਹੜਾ ਮੇਰੇ ਨਾਲ ਯੂਨਿਟ ਦੇ ਵਿੱਚ ਆ, ਉਹ ਕਹਿੰਦਾ ਵੀ ਆ ਜਾ ਯਾਰ, ਚੱਲਣਾ ਪਊਗਾ। ਹੁਣ ਪਰਸੋਂ ਹੀ ਟ੍ਰੇਨ ਕਰਾਉਣੀ ਆ, ਇਕੱਠੇ ਜਾ ਵੜਾਂਗੇ।
ਜਾ ਤਾਂ ਵੜੂੰ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਵਧੀਆ ਘੁੰਮ ਕੇ ਆਵਾਂਗੇ, ਇੱਥੇ ਜਾ ਕੇ ਆਵਾਂਗੇ, ਸਾਰੇ ਪਲਾਨ ਵਿੱਚ ਹੀ ਧਰੇ ਰਹਿ ਗਏ। ਮੇਰੀ ਗੱਲ ਸੁਣ, ਸਾਰੇ ਫੌਜੀ ਆਪਣੀ ਘਰ ਵਾਲੀਆਂ ਨੂੰ ਨਾਲ ਲੈ ਕੇ ਜਾਂਦੇ ਨੇ, ਤੁਸੀਂ ਵੀ ਮੈਨੂੰ ਨਾਲ ਲੈ ਜਾਓ ਨਾ ਆਪਦੇ।
ਉਹ ਹਜੇ ਨਹੀਂ ਲੈ ਕੇ ਜਾ ਸਕਦਾ ਤੈਨੂੰ ਮੈਂ, ਹਜੇ ਤਾਂ ਟਾਈਮ ਲੱਗੂਗਾ, ਨਾਲੇ ਜਾ ਕੇ ਹਜੇ ਮੈਂ ਗੱਲ ਕਰੂੰਗਾ, ਫਿਰ ਉੱਥੇ ਦੇਖਦੇ ਆਂ, ਕੁਆਟਰ ਕੁਆਟਰ ਵੀ ਲੈਣਾ ਪਊਗਾ ਨਾ, ਫਿਰ ਫਿਰ ਹੀ ਰਹਾਂਗੇ। ਬਾਕੀ ਨਾਲ ਤਾਂ ਹੁਣ ਮੰਮੀ ਤੇ ਭੈਣ ਕੋਲ ਰਹਿ ਕੇ ਆ ਥੋੜਾ ਟਾਈਮ।
ਹਾਂਜੀ, ਮੁੜ ਕੇ ਇਹ ਵੀ ਇਕੱਲੇ ਹੋ ਜਾਣਗੇ ਜਮਾਂ, ਇਹਨਾਂ ਦਾ ਕਿਹੜਾ ਜੀ ਲੱਗੂਗਾ। ਕੋਈ ਗੱਲ ਨਹੀਂ, ਮੈਂ ਇੱਥੇ ਰਹਿ ਕੇ ਇਹਨਾਂ ਦੀ ਸੇਵਾ ਕਰ ਲੂੰਗੀ। ਕੋਈ ਗੱਲ ਨੀ, ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ। ਨਾ ਤਾਂ ਮੈਂ ਮੰਮੀ ਦੀ ਕਿਸੇ ਗੱਲ ਦਾ ਗੁੱਸਾ ਕਰਾਂ, ਨਾ ਮੈਂ ਭੈਣ ਦੀ ਕਿਸੇ ਗੱਲ ਦਾ ਗੁੱਸਾ ਕਰਾਂ। ਨਾਲੇ ਮੈਂ ਕਿਉਂ ਗੁੱਸਾ ਕਰੂੰ ਜਦੋਂ ਇਹ ਮੈਨੂੰ ਇੰਨਾ ਪਿਆਰ ਕਰਦੇ? ਹੁਣ ਗਲਤੀਆਂ ਤਾਂ ਮੈਥੋਂ ਹੋ ਹੀ ਜਾਂਦੀਆਂ, ਮੈਨੂੰ ਵੀ ਪਤਾ ਵੀ ਮੇਰੀ ਗਲਤੀ ਆ, ਹੁਣ ਮੈਂ ਕਿਉਂ ਗੁੱਸਾ ਕਰੂੰਗੀ।
ਚਲੋ ਕੁਛ ਨਹੀਂ ਹੁੰਦਾ, ਜੇ ਕੁਛ ਕਹਿੰਦੇ ਵੀ ਹੈ ਨਾ ਤਾਂ ਤੂੰ ਐ ਸਮਝ ਲਿਆ ਕਰ ਵੀ ਮੇਰੇ ਘਰਦਿਆਂ ਨੇ ਖੁਦ ਹੀ ਕਹਿਤਾ, ਠੀਕ ਆ ਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਗੁੱਸਾ ਨਹੀਂ ਕਰਨਾ ਕਿਸੇ ਵੀ ਗੱਲ ਦਾ। ਹੂੰ।
ਮੈਂ ਕਹਿੰਦੀ ਸੀਗੀ ਫਿਰ ਤੁਸੀਂ ਹਨਾ ਵੀ ਹੁਣ ਅਹ, ਪਰਸੋਂ ਜਾਣਾ ਨਾ, ਤੇ ਆਪਾਂ ਮੰਮੀ ਹੋਣਾ ਨਾ ਮਿਲਿਆ ਵੀ।
ਦੇਖ ਲੈਂਦੇ ਹਾਂ, ਕੋਈ ਨਹੀਂ ਕਰ ਲੈਂਦੇ ਹਾਂ ਗੱਲ ਹੈ।
ਹਾਂ,
ਤੇ ਬਾਕੀ ਮੇਰਾ ਸਮਾਨ ਸਮੂਨ ਸਾਰਾ ਖਿਲਰਿਆ ਪਿਆ ਗਾ, ਸਾਰਾ ਪੈਕ ਕਰਨਾ ਪਊ ਜੇ, ਉਹ ਵੀ ਟਾਈਮ ਲੱਗੂਗਾ ਨਾ।
ਫਿਰ ਜਾਂ ਐਂ ਕਰਦੀ ਆ, ਉਹਨਾਂ ਨੂੰ ਫੋਨ ਕਰ ਦਿੰਦੀ, ਉਹ ਆ ਕੇ ਮਿਲ ਜਾਣਗੇ ਤੁਹਾਨੂੰ ਹਨਾ।
ਹਾਂ, ਏਦਾਂ ਕਰ ਲੈ, ਏਦਾਂ ਠੀਕ ਆ, ਨਾਲ ਦੱਸ ਦੇ ਕੇ ਵੀ ਇਹਨਾਂ ਨੂੰ ਜਾਣਾ ਪਊਗਾ, ਵੀ ਅਸੀਂ ਤਾਂ ਜਾਣਾ ਸੀਗਾ, ਘੁੰਮ ਕੇ ਆਉਣਾ ਸੀਗਾ, ਤੁਹਾਡੇ ਕੋਲ ਵੀ ਆ ਕੇ ਜਾਣਾ ਸੀਗਾ, ਕਿਆ ਹੁਣ ਇੱਕੋ ਦਮ ਫੋਨ ਆ ਗਿਆ ਤਾਂ ਜਾਣਾ ਪਊਗਾ।
ਹਮ, ਹਮ,
ਹੈਂ, ਤੂੰ ਐਂ ਕਰੀ, ਜਿੰਨੇ ਵੀ ਮੇਰੇ ਸਾਰੇ ਕੱਪੜੇ ਆ ਉਹ ਪੈਕ ਕਰ ਦੇ, ਤੇ ਮੰਮੀ ਨੂੰ ਕਹਿ ਦੇ ਕਿ ਆਪਦੇ ਹੱਥੀਂ ਜਿਹੜਾ ਵੀ ਆਪਣਾ ਘਿਓ ਪਿਆ ਨਾ ਸਾਰਾ ਬਣਿਆ ਹੋਇਆ ਦੇਸੀ ਘਿਓ ਘਰੇ ਬਣਾਇਆ ਹੋਇਆ, ਉਹ ਪੈਕ ਕਰ ਦੇ।
ਹਮ।
ਉਹ ਮੇਰੇ ਨਾਲ ਦੇ ਜਿਹੜੇ ਮੁੰਡੇ ਆ ਨਾ, ਉਹ ਬਹੁਤ ਨਜ਼ਾਰੇ ਨਾਲ ਖਾਂਦੇ ਆ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦੀ ਹਾਂ ਮੰਮੀ ਨੂੰ, ਅਸੀਂ ਕਰ ਦਿੰਦੇ ਹਾਂ ਪੈਕਿੰਗ ਤੁਹਾਡੀ।
ਹਾਂ
ਨਾਲੇ ਮੈਂ ਮੰਮੀ ਨੂੰ ਜਾਂ ਵੀਰੇ ਨੂੰ ਫੋਨ ਕਰ ਦਿੰਦੀ ਆ, ਉਹ ਆ ਕੇ ਤੁਹਾਨੂੰ ਮਿਲ ਜਾਣਗੇ ਤੇ ਬਾਅਦ ਚ ਗੁੱਸਾ ਕਰਨਗੇ, ਆਖਣਗੇ ਸਾਨੂੰ ਦੱਸਿਆ ਹੀ ਨੀਗਾ।
ਹਾਂ ਹਾਂ ਚੱਲ ਠੀਕ ਆ, ਕੋਈ ਨਹੀਂ, ਕਰਦੇ ਫੋਨ ਤੇ ਮੈਂ ਵੀ ਮਾੜੀ ਜਿਹੀ ਆਨਲਾਈਨ ਟਿਕਟ ਬੁੱਕ ਕਰਦਾ, ਠੀਕ ਆ।
ਹਾਂ, ਠੀਕ ਹੈ, ਠੀਕ ਹੈ।
ਓਹੋ।
ਭੈਣ ਦਾ ਫੋਨ ਆਈ ਜਾਂਦਾ। ਹੈ- ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ, ਠੀਕ ਹੋ?
ਹਾਂਜੀ ਵੀਰੇ, ਮੈਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਸਾਰੇ, ਤੂੰ ਦੱਸ ਇੱਧਰ ਕਿਵੇਂ ਆਪਣੇ?
ਵਧੀਆ। ਹਾਂ, ਸਾਰੇ ਵਧੀਆ ਨੇ ਇੱਧਰ। ਹੋਰ ਕੀ ਕਰੀ ਜਾਂਦੇ ਸੀ?
ਮੈਂ ਤਾਂ ਸ਼ਹਿਰ ਜਾਂਦਾ ਸੀ ਮਾਤਾ ਨੂੰ ਲੈ ਕੇ ਦਵਾਈ ਦਵਾਉਣ, ਉਹ ਅੱਖਾਂ ਦਿਖਾਉਣਾ ਉਹ ਕਹਿੰਦੀ ਮੈਨੂੰ ਥੋੜੀ ਦਿੱਕਤ ਹੀ ਹੈ, ਕਹਿੰਦੀ ਦੇਖਣ 'ਚ ਕਹਿੰਦੀ।
ਹਾਂ, ਤੂੰ ਨਾ ਪਹਿਲੇ ਦਿਨ ਤੋਂ ਹੀ ਕਹਿੰਦੀ ਆ ਤੇ ਵਧੀਆ ਦਿਖਾ ਲਿਆ, ਉਹ ਮੇਰਾ ਪੱਕਾ ਨਿਗਾਹ ਘੱਟ ਹੋ ਗਈ, ਤਾਂ ਹੀ ਤਾਂ ਸਿਰ ਦੁਖਦਾ ਇਹਦਾ।
ਉਹ ਅੱਜ ਮਸਾਂ ਮਨਾਈ ਆ ਮੈਂ।
ਹਾਂ ਲੈ ਜਨਾਬ ਚਾਹ।
ਹਾਂ।
ਤੇ ਹਾਂ ਮਾਤਾ ਬਹਿ ਜਾ ਇੱਥੇ, ਭੈਣ ਦਾ ਫੋਨ ਆਇਆ ਹੋਇਆ।
ਕੀ ਕਹਿੰਦੀ ਆ ਹੁਣ?
ਆ ਗੱਲ ਕਰ ਮਾਤਾ ਨਾਲ।
ਲਿਆ।
ਹਾਂ, ਕਰਾ ਦੇ ਵੀਰੇ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕਿਵੇਂ ਆ ਪੁੱਤ, ਠੀਕ ਹੈ?
ਹਾਂ ਮੰਮੀ, ਮੈਂ ਤਾਂ ਜਮਾਂ ਠੀਕ ਆ, ਤੁਸੀਂ ਦੱਸੋ ਠੀਕ ਹੋ?
ਠੀਕ ਆ, ਵਧੀਆ। ਹੋਰ ਲਾਡੀ?
ਮੰਮੀ, ਲਾਡੀ ਵਧੀਆ ਨੇ। ਉਹ ਮੈਂ ਤੁਹਾਨੂੰ ਤਾਂ ਫੋਨ ਕਰੀ ਜਾਂਦੀ ਸੀਗੀ, ਉਹਨਾਂ ਲਾਡੀ ਨੂੰ ਦੋ ਮਹੀਨੇ ਦੀਆਂ ਛੁੱਟੀਆਂ ਸੀਗੀਆਂ ਹੋਰ ਹਨਾ, ਪਰ ਉਹਨਾਂ ਨੂੰ ਆਰਡਰ ਆ ਗਿਆ ਵੀ ਉਹਨਾਂ ਨੂੰ ਜਾਣਾ ਪਊਗਾ ਹੁਣ।
ਹੂੰ।
ਪਰਸੋਂ ਦੀ ਟ੍ਰੇਨ ਕਰਾਈ ਆ ਉਹਨਾਂ ਨੇ, ਪਰਸੋਂ ਜਾਣਗੇ ਉਹ।
ਅੱਛਾ।
ਹਾਂ।
ਫਿਰ ਤਾਂ ਛੁੱਟੀਆਂ ਐਵੇਂ ਹੀ ਗਈਆਂ ਹੈ।
ਤੇ ਹੋਰ ਮੈਂ ਤੁਹਾਨੂੰ ਤਾਂ ਫੋਨ ਕਰਦੀ ਸੀ, ਮੈਂ ਕਿਹਾ ਚੱਲ ਤੁਸੀਂ ਆ ਕੇ ਮਿਲ ਜਾਓ ਹਨਾ, ਵੀ ਉਹਨਾਂ ਤੋਂ ਆਇਆ ਨਹੀਂ ਜਾਣਾ ਤਾਂ ਅਸੀਂ ਆ ਜਾਂਦੇ, ਪਰ ਸਾਰੀ ਪੈਕਿੰਗ ਕਰਨ ਵਾਲੀ ਪਈ ਹੈ, ਇੱਕ ਦਿਨ ਚ ਮਸਾਂ ਪੈਕਿੰਗ ਹੀ ਹੋਊਗੀ, ਫਿਰ ਤੁਸੀਂ ਆ ਕੇ ਮਿਲ ਜਾਓ।
ਕੋਈ ਨਾ, ਫਿਰ ਅਸੀਂ ਜਾਣਾ ਹੀ ਹੈ ਸ਼ਹਿਰ, ਦਵਾਈ ਲੈਣ ਜਾਣਾ ਸੀਗਾ, ਫਿਰ ਆ ਜਾਂਗੇ ਉਧਰ ਹੀ।
ਹਾਂ, ਫਿਰ ਐਂ ਕਰੋ, ਸਹੀ ਗੱਲ ਹੈ, ਦਵਾਈ ਲੈ ਕੇ ਸਿੱਧਾ ਇੱਧਰ ਹੀ ਆ ਜਿਓ ਹਨਾ, ਤੇ ਆ ਕੇ ਮਿਲ ਜਿਓ।
ਹਾਂ, ਮੈਂ ਪੁੱਛਦੀ ਹਾਂ ਜਦੈਨ ਹੈ, ਜਨੈਣ ਚੱਲੇ ਆਵਾਂਗੇ ਫਿਰ ਆਪਾਂ।
ਚੱਲਾਂਗੇ ਮਾਤਾ, ਫਿਰ ਉਹ ਜਾਣਾ ਤਾਂ ਪਊਗੀ ਆਪਾਂ ਨੂੰ।
ਹਾਂ, ਜਾ ਆ ਆ ਜਾਂਗੇ, ਕੋਈ ਨੀ, ਘੰਟੇ ਚ ਕੁਛ ਨੀ ਹੁੰਦਾ।
ਬਸ ਠੀਕ ਹੈ ਮੰਮੀ, ਮੈਂ ਹੀ ਕਹਿੰਦੀ ਤੁਸੀਂ ਆ ਜਿਓ, ਫਿਰ ਆ ਕੇ ਗੱਲ ਕਰਦੇ ਹਾਂ ਆਪਾਂ, ਠੀਕ ਹੈ?
ਕੋਈ ਹਾਂ, ਕੋਈ ਨਾ, ਚੰਗਾ।
ਠੀਕ ਹੈ।
ਲੈ, ਮੈਂ ਤਾਂ ਆਖਿਆ ਦੋ ਮਹੀਨੇ ਛੁੱਟੀ ਆਇਆ, ਚੱਲ ਇੱਥੇ ਆਉਣਗੇ, ਕੋਈ ਦੋ ਸਿਰ ਘਿਓ ਘੂਰੂ ਲਾ ਕੇ ਦੇ ਦਿਆਂਗੇ। ਉਹ ਤਾਂ ਕਹਿੰਦੀ ਸੱਦ ਵੀ ਲਿਆ ਉਹਨਾਂ ਨੇ ਕਿ।
ਉਹ ਫਿਰ ਕੋਈ ਉਹ ਆ ਗਈ, ਉਹ ਦੇਸ਼ ਤੇ ਸੰਕਟ ਆ ਗਿਆ ਮਾਤਾ।
ਹਾਂ, ਆਹ ਲੜਾਈ ਲੜੂਈ ਜੀ ਲੱਗੀ ਪਈ ਆ ਨਾ, ਤਾਂ ਕਰਕੇ।
ਕੋਈ ਲੜਾਈ ਲੱਗਦੀ ਰਹਿੰਦੀ ਹੈ, ਉਹਦਾ ਕਰਕੇ ਬਸ ਕਦੇ ਕਿਸੇ ਪਾਸੇ ਲਾ ਲੈਂਦੇ, ਕਦੇ ਕਿਸੇ ਪਾਸੇ।
ਹਾਂ, ਉਹੀ ਤਾਂ ਹੈ। ਚੱਲ ਫਿਰ ਤੂੰ ਮੈਨੂੰ ਦਵਾਈ ਦਵਾ ਕੇ ਤੇ ਉਧਰ ਆਪਾਂ ਚੱਲੇ ਆਵਾਂਗੇ ਘੰਟਾ ਹੈ।
ਹਾਂ ਹਾਂ, ਫਿਰ ਦਵਾਈ।
ਚੱਲ ਬਾਹਲਾ ਚਿਰ ਨਾ ਬੈਠਾਂਗੇ।
ਨਾ ਨਾ, ਬੜਾ ਚਿਰ ਕੀ ਆਪਾਂ ਪਹਿਲਾਂ ਦਵਾਈ ਲੈ ਲਾਂਗੇ ਆਪਾਂ।
ਹਾਂ ਹਾਂ, ਦਵਾਈ ਤਾਂ ਲਵਾਂਗੇ, ਫਿਰ ਮੁੜ ਕੇ ਨਾ ਹਸਪਤਾਲ ਬੰਦ ਹੋ ਜੂ। ਚੱਲ ਮੈਂ ਚੱਕ ਲਿਆਵਾਂ ਪੈਸਾ ਟਕਾ, ਨਾਲ ਚੁੰਨੀ ਬਦਲ ਲਿਆਵਾਂ।
ਹਾਂ, ਬਦਲ ਲਵਾਂਗੇ।
ਚੰਗਾ।
ਹਮ।
ਹੋਰ ਚੱਕ ਲੈ ਫੋਨ ਫਾਨ ਆ ਵੀ ਜੇਬ ਚ ਪਾ ਲਾ। ਹੋਰ ਆ ਲਾ ਦੇ। ਦੇਖ ਤਾਂ ਡਾਕਟਰ ਤੇ ਬਾਹਲੀ ਭੀੜ ਸੀ ਭਾਈ। ਇੱਕ ਘਰੋਂ ਤੁਰਦਿਆਂ ਨੂੰ ਭਾਈ ਟਾਈਮ ਲੱਗ ਗਿਆ।
ਮਾਤਾ ਹੀ ਮੈਂ
ਆਪਾਂ ਤੈਨੂੰ ਕਿਹਾ ਸੀ ਵੀ ਸੁਨੇਹਾ ਚੱਲੀਏ, ਤੂੰ ਅੱਖਾਂ ਦਾ ਕਰਕੇ ਡਾਕਟਰਾਂ ਕਰਕੇ ਇੰਨਾ ਤਾਂ ਸੁਣਨਾ ਹੀ ਨਹੀਂ ਰੱਖ।
ਨਸ਼ਾ ਬੜਾ ਮਾਤਾ ਦਾ।
ਹਾਂ ਮਨਿੰਦਰ,
ਮੰਮੀ।
ਤੇ ਪੁੱਤ?
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭੈਣ, ਠੀਕ ਹੋ?
ਉਹ ਹਾਂ, ਵਧੀਆ ਵੀਰੇ। ਹੋਰ ਮੰਮੀ, ਲਿਆਏ ਦਵਾਈ ਤੁਸੀਂ?
ਹਾਂ, ਦਵਾਈ ਤਾਂ ਲਿਆਈ ਪੁੱਤ,
ਅੱਛਾ, ਆ ਜਾਓ, ਅੰਦਰ ਬੈਠ ਜਾਓ, ਅੰਦਰ ਬਹਿ ਕੇ ਗੱਲ ਕਰ ਲੈਂਦੇ ਹਾਂ।
ਤਾਂ ਹੀ ਤਾਂ ਲੇਟ ਹੋ ਗਿਆ ਇੰਨਾ।
ਅੱਛਾ, ਚਲ ਕੋਈ ਨਾ।
ਮੈਂ ਜਨੈਣ ਨੂੰ ਆਖਿਆ ਸੀ, ਮੈਂ ਕਿਹਾ ਆਪਾਂ ਸੁਨੇਹਾ ਚੱਲੀਏ, ਉਸ ਬਾਰੀ ਛੇਤੀ ਆ ਜਾਊਗੀ।
ਬੈਠ ਜੀ। ਸਹੀ ਗੱਲ ਆ, ਉਹ ਤੁਸੀਂ ਜਦੋਂ ਮੈਨੂੰ ਫੋਨ ਕੀਤਾ ਨਾ, ਉਦੋਂ ਕਹੀ ਅਸੀਂ ਜਾਂਦੇ ਹਾਂ, ਅਸੀਂ ਤਿਆਰ ਹੋਏ ਬੈਠੇ ਹਾਂ।
ਬਸ ਇਹ ਤੈਨੂੰ ਪਤਾ ਹੀ ਹੈ ਪੁੱਤ, ਇਹ ਕਿੱਥੇ ਘਰੋਂ ਨਿਕਲਦਾ ਛੇਤੀ।
ਚਲ ਕੋਈ ਨਾ ਵੀਰੇ, ਤੂੰ ਵੀ ਨਾ ਮਾੜਾ ਮੋਟਾ ਕੰਮ ਨੂੰ ਧਿਆਨ ਦਿਆ ਕਰ, ਤੂੰ ਤਾਂ ਆਪ ਪਿਆ ਹੀ ਰਹਿਣਾ ਘਰੇ।
ਹੋਰ
ਨਹੀਂ ਭੈਣੇ, ਧਿਆਨ ਨਹੀਂ ਦਿੰਦਾ ਹੈਗਾ, ਉਹ ਹਸਪਤਾਲ 'ਚ ਭੀੜ ਹੀ ਬੜੀ ਹੁੰਦੀ ਹੈ।
ਧੌਲੀ ਗਾਲਾਂ ਹੈਗਾ।
ਚਲ ਕੋਈ ਨਾ, ਮੈਨੂੰ ਹੁਣ ਤਾਂ ਮਿਲ ਗਈ ਨਾ ਦਵਾਈ।
ਦਵਾਈ ਤਾਂ ਲਿਆਂਦੀ ਪੁੱਤ।
ਮਾਸੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਅੱਛਾ ਭੈਣੇ।
ਮੈਂ ਨਾ ਪਾਣੀ ਲੈ ਕੇ ਉਹਨਾਂ ਦੀ ਮੰਮੀ ਨੂੰ ਭੇਜਦੀ ਹਾਂ।
ਹਾਂ, ਕੋਈ ਨਾ ਪੁੱਤ।
ਹੋਰ ਠੀਕ ਹੋ?
ਠੀਕ ਹੈ ਪੁੱਤ, ਤੂੰ ਦੱਸ।
ਵਧੀਆ ਜੀ। ਹੋਰ ਕੰਮ ਕਰਕੇ ਚੱਲੀ ਜਾਂਦੇ ਵੀਰੇ?
ਵਧੀਆ ਭੈਣੇ, ਤੁਸੀਂ ਦੱਸੋ ਭੈਣੇ।
ਬਸ ਵਧੀਆ।
ਤੇਰੀ ਪੜ੍ਹਾਈ ਕਿਵੇਂ ਆ ਭਾਈ?
ਮਾਸੀ, ਵਧੀਆ ਚੱਲੀ ਜਾਂਦੀ ਮੇਰੀ ਪੜ੍ਹਾਈ, ਬਸ ਹੁਣ ਪੇਪਰ ਹੋ ਜਾਣਗੇ।
ਭੈਣ ਜੀ ਆ ਗਈ। ਸਤਿ ਸ੍ਰੀ ਅਕਾਲ ਭੈਣ ਜੀ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਅੱਛਾ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ?
ਛਕਣਾ ਤੁਸੀਂ?
ਹਾਂ ਠੀਕ ਹੈ ਪੁੱਤ, ਮੈਂ ਤਾਂ ਹੋਰ ਭੈਣ ਜੀ ਤੁਸੀਂ ਠੀਕ ਰਹਿੰਦੇ ਹੋ?
ਵਧੀਆ ਠੀਕ ਆ, ਤੁਹਾਨੂੰ ਦੇਖ ਕੇ ਤਾਂ ਹੋਰ ਵੀ ਠੀਕ ਹੋ ਜਾਂਦੇ ਆ ਅਸੀਂ।
ਚਲੋ ਚੱਲ ਵਧੀਆ ਭੈਣ ਜੀ।
ਸਹੀ ਗੱਲ ਹੈ, ਜਦੋਂ ਰਿਸ਼ਤੇਦਾਰ ਭਾਈ ਚੱਜਦਾ ਹੋਵੇ ਉਹਨੂੰ ਹਨਾ ਤੇ ਮਨ ਖੁਸ਼ ਹੋ ਜਾਂਦਾ ਮਿਲ ਕੇ।
ਹਾਂ ਸਹੀ ਗੱਲ ਹੈ। ਹਾਂ। ਹੋਰ ਮੈਂ ਤਾਂ ਆਪ ਬੁਲਾਈ ਜਿੱਦਣ ਦੀ ਮਨਿੰਦਰ ਆਈ ਹੈ, ਚਾਅ ਚੜਿਆ ਪਿਆ ਮੈਂ ਤਾਂ, ਇੰਨੀ ਸਿਆਣੀ ਕੁੜੀ ਐ।
ਹਾਂ ਭਾਈ ਸਹੀ ਗੱਲ।
ਸੱਚੀ ਬਾਹਲੀ, ਬਸ ਹਰਪ੍ਰੀਤ ਵਰਗੀ ਲੱਗਦੀ ਐ ਮੈਨੂੰ ਤਾਂ।
ਇਹ ਤਾਂ ਘਰੇ ਵੀ ਆਈ ਸੀ ਭਾਈ, ਸਾਰਾ ਦਿਨ ਹੱਸੀ ਖੇਡੀ ਜਾਂਦੀ, ਨਾਲੇ ਕੰਮ ਕਰੀ ਜਾਂਦੀ, ਰੌਣਕ ਲਾਈ ਜਾਂਦੀ ਸੀ।
ਹਾਂ
ਸਾਡੇ ਤਾਂ ਜੀ ਲੱਗ ਗਿਆ ਭਾਬੀ ਬਿਨਾਂ।
ਹੋਰ ਨਾਲੇ ਭੋਲੀ ਆ ਵਿਚਾਰੀ, ਇੰਨੀ ਉਹ ਹੈ ਨੀ।
ਸਾਡਾ ਲੱਗਦਾ ਪੁੱਤ ਹੁਣ ਸਾਨੂੰ ਮੁੜ ਕੇ ਜੀ ਆਉਂਦੇ ਆ।
ਮਾਵਾਂ ਦਾ ਤਾਂ ਕਿੱਥੇ ਜੀ ਲੱਗਦਾ ਧੀਆਂ ਤੋਰ ਕੇ, ਪਰ ਹੁਣ ਕਰੀਏ ਕੀ ਫਿਰ, ਹੁਣ ਜਿਹੜੀ ਰੀਤ ਬਣੀ ਆ ਉਹ ਤਾਂ ਆਪਾਂ ਨੂੰ ਕਰਨੀ ਪੈਂਦੀ ਹੈ।
ਹਾਂ ਇਹ ਤਾਂ ਹੈ। ਹਾਂ। ਲਾਡੀ ਕਿੱਧਰ ਗਿਆ?
ਲਾਡੀ ਨਾ ਪਹਿਲਾਂ ਤਾਂ ਦੋ ਮਹੀਨਿਆਂ ਦੀ ਛੁੱਟੀ ਕਰਕੇ ਲਿਆਏ ਸੀ, ਵੀ ਦੋ ਮਹੀਨਿਆਂ ਦੀ ਛੁੱਟੀ ਲਈ ਸੀ, ਤੇ ਹੁਣ ਉੱਥੋਂ ਸਾਹਿਬ ਦਾ ਫੋਨ ਆ ਗਿਆ, ਲੜਾਈ ਵੀ ਕਰਕੇ ਨਾ ਤੇ ਹੁਣ ਜਾਣਾ, ਹੁਣ ਟਿਕਟ ਉਹ ਕਰਾਉਣ ਗਿਆ।
ਹਾਂ। ਅੱਛਾ। ਆਇਆ ਨੀ। ਕਰਿਆ ਸੀ ਮਨਿੰਦਰ ਨੇ ਫੋਨ, ਕਹਿੰਦੀ ਮੰਮੀ ਵੀ ਸਾਥ ਦਾ ਆਇਆ ਨਹੀਂ ਆਉਂਦਾ, ਤੁਸੀਂ ਮਿਲ ਜਾਓ ਆ ਕੇ।
ਹੋਰ ਚੱਲ ਵਧੀਆ ਕੀਤਾ।
ਹਾਂ, ਅਸੀਂ ਜਾਂਦੇ ਸੀ ਦਵਾਈ ਲੈਣ ਤੇ ਮੈਂ ਕਿਹਾ ਚੱਲ ਬਈ ਘੰਟਾ ਉੱਧਰੋਂ ਚੱਲਾਂਗੇ।
ਹਾਂ ਅੱਛਾ। ਹਾਂ ਚੱਲ ਤੂੰ ਜਾਂਦੇ ਦਵਾਈ ਲੈ ਜਿਓ।
ਹੋਰ ਨਾ ਦਵਾਈ ਤੇ ਲਿਆਏ ਭੈਣੇ।
ਅੱਛਾ ਲੈ ਆਏ? ਚੱਲ ਵਧੀਆ ਹੋਇਆ ਫਿਰ ਤਾਂ।
ਹਾਂ ਲਿਆਏ। ਹਾਂ।
ਤੇ ਮੈਂ ਆਖਿਆ ਚੱਲ ਪੁੱਤ ਹੁਣ ਫਿਰ ਹੋਰ ਕੀ ਹੈ, ਵਿੱਚ ਦੀ ਫਿਰ ਛੁੱਟੀ ਲੈ ਲਈ।
ਹਾਂ ਇਹ ਤਾਂ ਹੈ, ਨਾਲੇ ਕਿਹੜੇ ਭਾਈ ਆਪਦੇ ਸਾਰੇ, ਇਹ ਤਾਂ ਬਗਾਨੇ ਹੱਥ ਹੈ।
ਹੈਂ ਹੋਰ ਹੁਣ ਇਹ ਤਾਂ ਕਰਦੀ ਸੀ
ਹਾਂ।
ਚਲੋ ਮੈਂ ਪਾਣੀ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ।
ਬੋਸ ਬੋਸ। ਲਿਆ ਪੁੱਤ ਪਾਣੀ। ਤੇ ਇਹ ਤਾਂ ਕਰਦੀ ਸੀ ਬੋਸ ਬੋਸ ਮਨਿੰਦਰ ਤਾਂ ਵੀ ਲੈ ਮੰਮੀ ਜੀ ਨੀ ਲੱਗਣਾ, ਹੁਣ ਕੀ ਕਰੀਏ ਪੁੱਤ, ਹੁਣ ਜਾਣੀ ਹੈ ਡਿਊਟੀ ਵਾਲਿਆਂ ਨੇ ਤਾਂ ਆਪਣੀ ਡਿਊਟੀ ਨਿਭਾਉਣੀ ਹੈ।
ਹਮ, ਹਾਂ ਸਹੀ ਗੱਲ ਹੈ ਭਾਈ, ਗੁਲਾਮ ਆ, ਸਹੀ ਗੱਲ ਆ, ਆਪਾਂ ਤਾਂ ਸਰਕਾਰ ਦੇ ਹਨਾ।
ਹਾਂ ਉਹੀ ਤਾਂ ਗੱਲ ਹੈ ਭੈਣ।
ਹਾਂ। ਚਲੋ ਭਾਈ ਆਪਦਾ ਪਰਮਾਤਮਾ ਤੰਦਰੁਸਤੀਆਂ ਰੱਖੀ, ਕੰਮ ਤਾਂ ਕਰਨਾ ਹੀ ਹੈ।
ਚਲੋ ਹੁਣ ਹਾਂ ਹੋਰ ਖੇਤੀਬਾੜੀ ਠੀਕ ਹੈ? ਬੀਜ ਲਿਆ ਕੀ ਬੀਜਿਆ, ਨਰਮਾ ਕਿ ਝੋਨਾ ਬੀਜੋਗੇ?
ਝੋਨਾ ਹੈ।
ਝੋਨਾ।
ਹਾਂਜੀ।
ਚੱਲ ਵਧੀਆ।
ਕੁਛ ਨਰਮਾ ਵੀ ਆ ਗਿਆ, ਚਾਹੇ ਵਾਹਣ ਤੇ ਨਰਮਾ ਹੈਗਾ ਤੇ ਦੂਜੇ ਝੋਨਾ ਹੋ।
ਹਾਂ ਹਾਂ ਬਸ ਉਹ ਫਿਰ ਥੱਲੇ ਵਾਲੇ ਜਦੋਂ ਪਾਣੀ ਚ ਲੱਗਦਾ ਹੈ।
ਐਂ ਜੇ ਮੀਂਹ ਵੱਡਾ ਪੈ ਜਾਂਦਾ ਨਰਮੇ ਜੋ ਕੱਢ ਦਿੰਦੇ ਆ ਜੀ, ਫਿਰ ਥੱਲੇ ਨਰਮਾ ਲੋਟ ਨਹੀਂ ਆਉਂਦਾ ਜੀ, ਫਿਰ ਡੁੱਬ ਕੇ ਮਰ ਜਾਂਦਾ ਹੈਗਾ।
ਹਾਂ ਹਾਂ
ਸਹੀ ਗੱਲ ਹੈ।
ਆਹ, ਮੈਂ ਲਾਡੀ ਨੂੰ ਫੋਨ ਕਰਾਂ ਮੈਂ ਉਹ ਤੱਕ ਆਉਣਗੇ।
ਹਾਂ ਕਰ ਦੇ ਪੁੱਤ।
ਪੁੱਤ ਫੋਨ।
ਤੇ ਬਸ ਆ ਹੀ ਗਿਆ ਸੀ, ਮਿੰਟ ਬਹਿ ਕੇ ਆ
ਅੱਛਾ ਕਰ ਲੈ।
ਮੈਂ ਨਾਲੇ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਨਾ ਬਾਅਦ ਚ ਵਗ ਜਾਓ, ਕਹਿੰਦੇ ਮੈਂ ਹੁਣੇ ਆ ਜਾਊਂਗਾ।
ਪੁੱਤ ਟਾਈਮ ਲੱਗ ਜਾਂਦਾ ਕਈ ਬੰਦੇ ਨੂੰ ਫਿਰ।
ਚੱਲ ਕੋਈ ਨਹੀਂ ਭੈਣੇ, ਆ ਜਾਣਗੇ।
ਉੱਥੇ ਹੋਰ ਨਾ ਕੰਮ ਚ ਨਾ ਉਲਝ ਜੇ ਕਿਤੇ, ਮੁੜ ਕੇ ਆਥਣ ਤੱਕ ਆਉਣ ਹੀ ਨਾ।
ਹਾਂ ਮਾੜਾ ਜਿਹਾ ਦੱਸ ਦੇ।
ਉਹ ਤਾਂ ਦੱਸਿਆ ਹੀ ਹੋਣਾ ਵੀਰੇ ਨੂੰ ਵੀ ਅੱਜ ਆਉਣਾ ਮਾਸੀ ਹੋਣਾ ਨੇ।
ਹਾਂ ਦੱਸਿਆ। ਹੈਲੋ, ਹਾਂਜੀ, ਕਿੱਥੇ ਰਹਿ ਗਏ? ਅੱਛਾ ਹਾਂ, ਮੰਮੀ ਹੋਰੇ ਆਏ ਬੈਠੇ ਸੀਗੇ। ਠੀਕ ਹੈ ਜੀ, ਆ ਜਾਓ, ਆ ਜਾਓ। ਘਰ ਨੇੜੇ ਹੀ ਆ ਗਈ ਬਸ।
ਚੱਲ ਕੋਈ ਨੀ।
ਚੱਲ ਫਿਰ ਤਾਂ ਹਾਂ, ਆਏ ਤਾਂ ਉਹਨੂੰ ਪਤਾ ਹੀ ਸੀ ਫਿਰ।
ਹਾਂ ਬਸ ਆਉਂਦੀ ਆ। ਹਾਂਜੀ, ਮੈਂ ਚਾਹੀਦਾ ਕਰਦਾ ਵੀ।
ਚਾਹ ਰੱਖਿਆ ਪੁੱਤ।
ਬੜਾ ਠਹਿਰ ਕੇ ਬਣਾਓ।
ਚੱਲ ਚੰਗਾ ਫਿਰ ਬਹਿ ਜਾ।
ਨਹੀਂ ਭੈਣੇ, ਗੱਲਾਂ ਬਾਤਾਂ ਕਰ ਲੈ।
ਬਣਾਓ, ਕੋਈ ਨੀ, ਗੱਲਾਂ ਬਾਤਾਂ ਕਰੋ, ਬਣਾ ਲਾਂਗੇ ਚਾਹ।
ਹੋਰ ਇਹ ਕਿਹੜਾ ਇਹ ਜਾਂਦੇ ਨੇ।
ਹੋਰ
ਹੋਰ ਕੀ ਹੈ ਮੰਮੀ, ਮੈਨੂੰ ਤਾਂ ਐਂ ਸੀਗਾ ਦੋ ਮਹੀਨੇ ਹੋਰ ਰਹਿਣਗੇ, ਆ ਪਤਾ ਨਹੀਂ ਕਿੱਧਰੋਂ ਉਹਨਾਂ ਨੇ ਕਹਿਤਾ ਵੀ ਆ ਜਾਓ ਮੰਮੀ।
ਨਹੀਂ ਪੁੱਤ, ਇਹ ਤਾਂ ਫੌਜ ਦੀ ਡਿਊਟੀ ਤਾਂ ਇਹੋ ਜਿਹੀ ਹੈ, ਜਦੋਂ ਉੱਥੋਂ ਫੋਨ ਆ ਗਿਆ ਉਦੋਂ ਜਾਣਾ ਹੀ ਜਾਣਾ ਇਹਨਾਂ ਨੇ।
ਆਈ ਹੁੰਦਾ ਪੁੱਤ। ਹਾਂ ਸਰਕਾਰਾਂ ਦੇ ਇਹ ਕੰਮ ਹੈ। ਹਾਂ।
ਕਰਿਆ ਕੀ ਜਾਵੇ ਫਿਰ।
ਆਪਣੇ ਕਹੇ ਤੋਂ ਕਿਹੜਾ ਚਾਰ ਦਿਨ ਰਹਿ, ਉਹ ਵੀ ਮਜਬੂਰ ਹੈਗਾ।
ਹੂੰ।
ਉਹੀ ਤਾਂ ਗੱਲ ਹੈ, ਇਹਨਾਂ ਦਾ ਵੀ ਨਹੀਂ ਕੁਝ ਪਤਾ ਨਾ ਤਾਂ ਪਹਿਲਾਂ ਛੁੱਟੀਆਂ ਦੇ ਦਿੱਤੀਆਂ, ਬਾਅਦ 'ਚ ਛੁੱਟੀਆਂ ਕੈਂਸਲ ਕਰਤੀਆਂ।
ਹਾਂ,
ਕੀ ਕਰੇ ਪੁੱਤ, ਬਸ ਜਦੋਂ ਮਾੜਾ ਜਿਹਾ ਐਂ ਪਤਾ ਲੱਗ ਜਾਂਦਾ ਵੀ ਕਿਸੇ ਥਾਂ ਲੜਾਈ ਲੱਗਣੀ ਆ ਜਾਂ ਉਹਦੀ ਫੌਜੀਆਂ ਸਾਰਿਆਂ ਨੂੰ ਬੁਲਾ ਲਿਆ, ਇਹਦੇ ਨਾਲ ਤੇ ਜਿੰਨੇ ਆਏ ਸੀ ਸਾਰਿਆਂ ਨੂੰ ਬੁਲਾ ਲਿਆ ਪੁੱਤ।
ਸਹੀ ਗੱਲ ਹੈ। ਹਾਂ,
ਮੈਨੂੰ ਤਾਂ ਡਰ ਜਿਹਾ ਵੀ ਲੱਗਦਾ ਮੰਮੀ, ਪਤਾ ਨਹੀਂ ਕਿਉਂ।
ਡਰਦੇ ਹੁੰਦੇ ਭੈਣੇ।
ਚੱਲ ਕੋਈ ਨੀ, ਕੁਛ ਨਹੀਂ ਹੁੰਦਾ।
ਦਲੇਰ ਬਣ ਕੇ ਰਿਹਾ ਕਰ,
ਹਾਂ
ਦੇਸ਼ ਦੀ ਸੇਵਾ ਕਰਦਾ ਉਹ ਕਿਹੜਾ ਕੋਈ ਹੋਇਆ ਹੈ।
ਡਰਦੇ ਨਹੀਂ ਹੁੰਦੇ। ਉਹੀ ਤਾਂ ਹੈ, ਕੋਈ ਬਾਈਕ ਤੇ ਜਾਂਦਾ ਕਿਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੋਰ ਬਾਈ ਠੀਕ ਹੋ?
ਵਧੀਆ ਵਧੀਆ ਬਾਈ।
ਤੂੰ ਤਾਂ ਚਾਹ ਹਾਂ ਹਾਂ
ਥੋੜਾ ਜਿਹਾ ਕਿੰਨਾ ਟਾਈਮ ਲੱਗਿਆ, ਮੈਂ ਰਸਤਾ ਆਪ ਹੀ ਆ ਗਈ ਫਿਰ।
ਅਸੀਂ ਤਾਂ ਆਉਣਾ ਸੀਗਾ ਮਿਲਣ ਵਾਸਤੇ, ਅਸੀਂ ਤਾਂ ਹੋਰ ਵੀ ਦੋ ਤਿੰਨ ਪਲਾਨ ਬਣਾਏ ਸੀ, ਕਿਤੇ ਜਾ ਕੇ ਆਉਣਾ ਸੀ ਰਿਸ਼ਤੇਦਾਰੀਆਂ 'ਚ, ਥੋੜ੍ਹਾ ਜਿਹਾ ਘੁੰਮ ਕੇ ਆਉਣਾ ਸੀਗਾ।
ਅੱਛਾ, ਹਾਂ,
ਤੇ ਬਸ ਹੁਣ ਮੈਨੂੰ ਫੋਨ ਆ ਗਿਆ ਅੱਜ ਤੇ ਕੁਦਰਤੀ ਹੁਣ ਜਾਣਾ ਪਊਗਾ ਬਸ।
ਚੱਲ ਭਾਈ ਕੋਈ ਨੀ, ਡਿਊਟੀ ਵੀ ਕਰਨੀ ਹੈ ਫਿਰ।
ਹਾਂਜੀ ਹਾਂਜੀ, ਚਾਰ ਮੁੰਡੇ ਸੀਗੇ ਅਸੀਂ, ਚਾਰਾਂ ਨੂੰ ਫੋਨ ਆ ਗਿਆ, ਚਾਰਾਂ ਦੀ ਛੁੱਟੀ ਕੈਂਸਲ ਹੋ ਗਈ, ਉਹ ਕਹਿੰਦੇ ਤੁਹਾਨੂੰ ਦੁਬਾਰੇ ਦੇ ਦਾਂਗੇ ਛੁੱਟੀ, ਬਸ ਆਹ ਮਸਲਾ ਜਿਹਾ ਹੱਲ ਹੋ ਜਾਣ ਉਹ ਕਹਿੰਦੇ।
ਹਾਂ, ਅੱਛਾ। ਹੂੰ, ਅੱਛਾ ਅੱਛਾ।
ਹਾਂ,
ਮੈਨੂੰ ਤਾਂ ਐ ਸੀ ਚੱਲ ਵੀ ਦਸ ਦਿਨ ਆਪਦੇ ਘੁੰਮਿਆ ਫਿਰਿਆ ਉਹਨਾਂ ਨਾਲ ਤਾਂ ਰਿਸ਼ਤੇਦਾਰੀ ਚ ਜਾਇਆ ਆਵਾਂਗੇ।
ਉਹੀ ਤਾਂ ਹੈ, ਮੈਂ ਤਾਂ ਡੀਕਦੀ ਸੀ, ਮੈਂ ਇੱਕ ਦੋ ਸੌ ਕਿਹਾ ਪੂਰਾ ਲਾ ਕੇ ਦੇਊਂ ਇਹਨੂੰ ਜਾਂਦੇ ਨੂੰ।
ਉਹ ਹਾਂ ਮੇਰੀ ਭੈਣ ਦੀ ਬੁਲਾਈ ਕਹੀ ਜਾਂਦੀ ਆ, ਕੁੜੇ ਤੂੰ ਮੁੰਡੇ ਤੇ ਬਹੂ ਨੂੰ ਭੇਜਦੀ ਵੀ ਲਾ ਜਾਣਗੇ ਦੋ ਦਿਨ ਮੇਰੇ ਕੋਲੇ।
ਹਾਂ, ਹੋਰ ਹੁੰਦਾ ਹੀ ਹੈ ਭਾਈ ਰਿਸ਼ਤੇਦਾਰਾਂ ਚ ਭੈਣ ਭਾਈਆਂ ਨੂੰ ਚਾਅ।
ਤੇ ਫਿਰ ਹੁਣ ਕਰਿਆ ਕੀ ਜਾਵੇ ਦੱਸ ਉਹਨੇ ਤਾਂ।
ਤੇ ਹੁਣ ਤਾਂ ਉੱਤ ਪੈਰ ਜਾਂ ਇੱਕ ਦਿਨ ਪਹਿਲਾਂ ਵੀ ਦੱਸ ਦਿੰਦੇ ਤਾਂ ਵੀ ਮੈਂ ਚੱਲ ਬਣਾ ਕੇ ਰੱਖ ਦਿੰਦੀ ਪਨੀਰ।
ਹਾਂ
ਬਸ ਗੱਲ ਵੀ ਆਏ ਨੇ ਬੰਨੇ ਹੁੰਨੇ ਆ ਇਸ ਦਾ, ਬਸ ਜਿਵੇਂ ਸਾਨੂੰ ਕਹਿ ਦਿੰਦੇ ਆ ਉਵੇਂ ਕਰਨਾ ਪੈਂਦਾ ਸੀ।
ਹਾਂ, ਇਹ ਤਾਂ ਹੈਗਾ ਭਾਈ।
ਪਰ ਮੈਨੂੰ ਐ ਸੀਗਾ ਵੀ ਕੀ ਪਤਾ ਵੀ ਚਲੋ ਹੁਣ ਠੰਡ ਠੱਲ ਜੀ ਸੀਗੀ ਮਾੜੀ ਜੀ,
ਹੂੰ
ਹਾਂ
ਵੀ ਪਹਿਲਾਂ ਟਿਕ ਗਿਆ ਸੀਗਾ ਮੈਂ, ਹੁਣ ਦੁਬਾਰੇ ਫੇਰ ਚੱਲ ਪਿਆ।
ਹੂੰ।
ਚੱਲ ਪੁੱਤ ਸਰਕਾਰਾਂ ਦਾ ਹੁਕਮ ਆ।
ਕਾਲੀਆਂ ਠੱਲਾਂ ਨੀ ਪੁੱਤ, ਉਹੀ ਗੱਲ ਕਰਵਾਈ ਜਾਂਦੇ ਆ ਕਿ ਡਿਊਟੀਆਂ ਆ ਬੈਠੇ ਅੰਦਰਾਂ ਚ ਬੜੇ ਤੇ
ਬਸ
ਬਸ ਭੈਣ ਜੀ ਇਹਨਾਂ ਦਾ ਬੈਠਣਾ ਹੀ ਹੈ, ਦੂਜਿਆਂ ਦੇ ਹੁਣ ਫੌਜੀਆਂ ਦੇ ਭਾਰੀ ਬਣੀ ਪਈ ਹੈ।
ਖਤਰਾ।
ਹੈਂ ਇਹਨਾਂ ਨੂੰ ਪਤਾ ਹੁਣ ਕਿੱਥੇ ਕਿੱਥੇ ਭੇਜਣਗੇ ਇਹਨਾਂ ਨੂੰ।
ਹਾਂ, ਸਹੀ ਗੱਲ ਹੈ। ਹਾਂ,
ਚੱਲ ਕੋਈ ਨਾ, ਮੈਂ ਟੈਨਸ਼ਨ ਨਾ ਲਓ, ਮੈਂ ਇਸ ਤਾਂ ਹੁਣ ਜਦੋਂ ਗਏ ਡਿਊਟੀ ਕਰਨਾ ਤਾਂ ਸਾਨੂੰ ਡਿਊਟੀ ਕਰਨੀ ਪਊਗੀ, ਦੇਸ਼ ਦੀ ਰਾਖੀ ਕਰਨੀ ਪਊ।
ਪੁੱਤ ਡਿਊਟੀ ਤਾਂ ਕਰਨੀ ਪੈਂਦੀ ਹੈ, ਫਿਰ ਵੀ ਮਾਂ ਦਾ ਦਿਲ ਹੁੰਦਾ ਹੀ ਹੈ।
ਮੈਂ ਮੈਂ ਦੇਖਾਂ ਆਪ ਨੂੰ ਦੇਖੀ ਹਾਂ।
ਹਾਂ ਦੇਖਿਆ ਪੁੱਤ।
ਜਾ ਬਣਾ ਲਿਆ ਚਾਹ ਤੂੰ।
ਹਾਂ ਇਹ ਹੈ ਬਾਹਰ ਕਿਆ ਕਰ ਦੇ।
ਹੋਰ ਬਈ ਕੰਮ ਕਾਰ ਵਧੀਆ?
ਹਾਂ, ਵਧੀਆ ਵਧੀਆ।
ਅੱਛਾ ਅੱਛਾ,
ਨਰਮਾ ਹੀ ਵਧੀਆ ਗਾ, ਵਧੀਆ ਚੱਲ ਪਿਆ।
ਚੱਲ ਵਧੀਆ ਫਿਰ ਤਾਂ ਵਧੀਆ।
ਹੋਰ ਤੁਸੀਂ ਸੁਣਾਓ?
ਬਸ ਠੀਕ ਠਾਕ, ਬੁੱਕ ਜੀ ਕਰਾਈ ਹੈ ਟ੍ਰੇਨ ਤੇ ਜਾਣਾ ਪਊਗਾ, ਸਮਾਨ ਸਮੂਨ ਪੈਕ ਕਰਦੇ ਆ।
ਠੀਕ।
ਸੱਚ ਮੈਂ ਤੈਨੂੰ ਮਨਿੰਦਰ ਨੇ ਕਿਹਾ ਤਾਂ ਸੀਗਾ, ਉਹ ਮੇਰੇ ਨਾਲ ਦੇ ਮੁੰਡੇ ਨਾ ਦੇਸੀ ਘਿਓ ਮਾੜਾ ਜਿਹਾ ਮਤਲਬ ਕਿ ਸ਼ੌਂਕ ਨਾਲ ਖਾਂਦੇ ਆ, ਐਤਕੀ ਥੋੜਾ ਜਿਹਾ ਵੱਧ ਪਾ ਦੂੰ ਹੈਂ।
ਨਾ ਕੋਈ ਨਾ ਪੁੱਤ, ਪਾ ਰੱਖਿਆ ਲੈ ਜੀ ਕੋਈ ਨਾ।
ਹਾਂ, ਉਹਨੇ ਮੈਨੂੰ ਕਿਹਾ ਫੋਨ ਤੇ ਸਪੈਸ਼ਲ, ਕਹਿੰਦਾ ਤੂੰ ਐਂ ਕਰੀਏ ਘਰੋਂ ਦੇਸੀ ਘਿਓ ਬਣਾ ਕੇ ਲੈ ਕੇ ਆਈ।
ਹਾਂ
ਮੈਂ ਕਿਹਾ ਚੰਗਾ ਲੈ ਆਊਂਗਾ।
ਚੱਲ ਕੋਈ ਨਾ ਪੁੱਤ, ਜਿੰਨਾ ਦੇ ਹੁੰਦਾ ਅਗਲਾ ਉਹਨਾਂ ਨੂੰ ਕਹਿੰਦਾ ਨਾ।
ਹੂੰ, ਇਹ ਤਾਂ ਗੱਲ ਹੈਗੀ।
ਹਾਂ ਕੋਈ ਨਾ ਤੂੰ ਲੈ ਕੇ ਫਿਰ ਕੀ ਹੈ, ਤੂੰ ਖਾ ਲਿਆ ਕਿ ਉਹਨਾਂ ਨੇ ਖਾ ਲਿਆ, ਮੈਂ ਤਾਂ ਇੱਕੋ ਜਿਹੀ ਆ।
ਸਹੀ ਗੱਲ ਹੈ। ਨਾਲੇ ਉੱਥੇ ਭਾਈ ਹੁਣ ਕੱਲਾ ਤਾਂ ਕਿਵੇਂ ਖਾਊਗਾ ਜਦੋਂ ਹਨਾ ਨਾਲ ਦੇ ਹੈਗੇ ਆ।
ਇੱਕੋ ਜਿਹਾ।
ਰਲ ਕੇ ਹੀ ਖਾਂਦੇ ਆ ਭੈਣ ਜੀ ਇਹ
ਹਾਂਜੀ,
ਹਾਂ, ਵਧੀਆ ਗੱਲ ਹੈ ਭਾਈ।
ਸਾਰੇ ਜਣੇ।
ਆ ਮੰਮੀ ਜੀ ਨਾਲ ਤੁਸੀਂ ਕਹਿੰਦੇ ਸੀਗੇ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਗਾ, ਹੁਣ ਠੀਕ ਨੇ ਅੱਖਾਂ?
ਦਵਾਈ ਲੈ ਕੇ ਆਏ ਆ ਪੁੱਤ ਅੱਜ, ਤੇ ਪਹਿਲਾਂ ਤਾਂ ਨੇੜੇ ਵਾਲੀ ਐਨਕ ਲੱਗੀ ਸੀ, ਹੁਣ ਦੂਰ ਨੇੜੇ ਵਾਲੀ ਇਕੱਠੀ ਲਾਤੀ ਤੇ ਬਣਾਉਣੀ ਦੇ ਕੇ ਆਏ ਆ, ਹੁਣ ਸਿਰ ਨਹੀਂ ਸੀ ਦੁਖਣੋਂ ਹਟਦਾ।
ਹੂੰ। ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨਹੀਂ, ਹੋ ਜਾਊਗਾ ਠੀਕ ਹੈ, ਦਵਾਈ ਦੇ ਨਾਲ ਫਰਕ ਪੈ ਜਾਊਗਾ।
ਹਾਂ, ਵੀ ਉਹ ਡਾਕਟਰ ਕਹਿੰਦਾ ਵੀ ਐਨਕ ਲਾਈ ਰੱਖੋਗੇ ਤਾਂ ਨਿਗਾਹ ਟਿਕ ਜੂਗੀ ਇੱਥੇ।
ਹੋਰ।
ਉਹ ਤਾਂ ਭੈਣ ਜੀ ਤੁਸੀਂ ਲਾਈ ਰੱਖਿਓ, ਨਾਲ ਜਿਹੜੀ ਇੱਕੋ ਹੀ ਬਣਾ ਦੀ ਨਾ ਦੂਰ ਨੇੜੇ ਵਾਲੀ, ਇਹਦਾ ਫਾਇਦਾ ਹੋ ਗਿਆ ਸਾਨੂੰ।
ਹਾਂ, ਹੁਣ ਹਰ ਵਕਤ ਲਾ ਕੇ ਰੱਖਣੀ ਆ, ਕੰਮ ਧੰਦੇ ਚ ਮੈਨੂੰ ਆਇਆ ਵੀ ਔਖਾ ਜਿਹਾ ਹੋ ਜਾਊਗਾ।
ਹੂੰ।
ਔਖਾ ਤਾਂ ਹੁੰਦਾ ਕੁਛ ਨਹੀਂ ਹੁੰਦਾ, ਨਿਗਾਹ ਉੱਥੇ ਟਿਕ ਜੂਗੀ।
ਹੂੰ, ਹਾਂ ਹੀ ਡਾਕਟਰ ਕਹਿੰਦਾ ਸੀਗਾ।
ਲਿਆਓ ਪੁੱਤ ਚਾਹ।
ਉਹ ਤਾਂ ਛਾਉਣੀ ਦੇ ਵਿੱਚ ਡਾਕਟਰ ਹੈਗਾ ਇੱਕ ਹੈ, ਵਧੀਆ ਡਾਕਟਰ ਹੈ ਨਿਗਾਹ ਵਾਲਾ, ਜੇ ਉਹਦੇ ਕੋਲੇ ਜਾ ਕੇ ਦਿਖਾ ਆਈਏ। ਮੈਂ ਕਹਿੰਦਾ ਅਗਲੀ ਛੁੱਟੀ ਜਦੋਂ ਮੈਂ ਆਇਆ ਨਾ, ਆਪਾਂ ਉਦੋਂ ਚੱਲ ਕੇ ਆਵਾਂ।
ਹਾਂ ਪੁੱਤ, ਉਦੋਂ ਲੈ ਜੀ ਤੂੰ।
ਹਾਂ।
ਹਾਂਜੀ ਜੀ।
ਬਈ ਜੇ ਕੋਈ ਸਮਾਨ ਸਮੂਨ ਲੈਣਾ ਹੁੰਦਾ ਕੰਟੀਨ ਚੋਂ, ਠੀਕ ਹੈ, ਫਿਰ ਮੇਰੇ ਵਾਲੇ ਕਾਰਡ ਤੇ ਆਪਾਂ ਚੱਲੇ ਆਵਾਂਗੇ ਸਮਾਨ ਨਾ। ਹੁਣ ਤਾਂ ਮੇਰੇ ਕੋਲ ਇੱਕ ਦਿਨ ਹੈਗਾ, ਕੱਲ ਨੂੰ ਦਵਾ ਲਿਆਉਂਗਾ ਜੇ ਲੈ ਕੇ ਆਉਣਾ ਤਾਂ, ਵਧੀਆ ਸਸਤਾ ਮਿਲ ਜਾਂਦਾ ਸਮਾਨ।
ਠੀਕ ਹੈ ਜੀ।
ਹਾਂ, ਜਿਹੜਾ ਰਾਸ਼ਨ ਪਾਣੀ ਘਰ ਦਾ ਵੀ ਇੱਥੇ ਵੱਧ ਬ- ਬਣ ਜਾਂਦੇ ਆ ਪੈਸੇ, ਉੱਥੇ ਮਤਲਬ ਵੀ ਆਪਾਂ ਨੂੰ ਬਚਤ ਰਹਿ
ਠੀਕ ਹੈ।
ਉੱਥੇ ਠੀਕ ਰੇਟ ਨਾਲ ਮਿਲਦਾ ਹੈ।
ਜਾਂਦੀ, ਠੀਕ ਰੇਟ ਨਾਲ ਮਿਲਦਾ ਸਾਨੂੰ ਸਹੂਲਤ ਆ, ਇਹੀ ਸਹੂਲਤ ਵੱਜਦੀ ਹੈ, ਇੱਕ ਡਾਕਟਰੀ ਸਹੂਲਤ ਤੇ ਇੱਕ ਇਹ ਸਹੂਲਤ ਬਸ।
ਠੀਕ।
ਨਾਲੇ ਚੀਜ਼ ਵਧੀਆ ਹੁੰਦੀ ਹੈ ਛਾਉਣੀ ਦੀ, ਆਏਂ ਨੀ ਵੀ ਖਰਾਬ ਨੀ ਹੁੰਦਾ ਸਮਾਨ।
ਹਾਂ। ਅੱਜ ਤਾਂ ਚਾਹ ਸਵਾਦ ਬਣੀ ਹੈ।
ਨਹੀਂ, ਹੌਲੀ ਹੌਲੀ ਹੱਥ ਟਿਕ ਜੂਗਾ ਇਹਦਾ।
ਗਰਮੀ ਬਾਹਲੀ ਆ, ਪਾਣੀ ਦੀ ਘੁੱਟ ਪੀ ਲਈ। ਹਾਏ ਨੀ, ਹੱਥ ਚੋਂ ਕਿਵੇਂ ਤਿਲਕ ਗਿਆ। ਆ ਠੰਡਿਆਈ ਜੀ ਕਾਹਤੋਂ ਲਾ ਰੱਖੀ ਐ ਇੱਥੇ? ਮੈਂ ਤਾਂ ਸਾਰੇ ਧੋ ਕੇ ਰੱਖੇ ਹੋਏ ਆ ਭਾਂਡੇ, ਪਤਾ ਨਹੀਂ ਕਿਵੇਂ ਤਿਲਕ ਗਿਆ ਪਾਣੀ। ਓਫੋ, ਚਲ ਹੋਰ ਗਲਾਸ ਲੈ ਕੇ ਆਉਣੀ ਆ।
ਸਾਰੇ ਕੱਪੜੇ ਨਾ ਉਹ ਕਰ ਰੱਖਿਆ, ਕਹੀ ਨਹੀਂ ਉਹਨੂੰ ਮਨਿੰਦਰ ਨੂੰ ਕਿ ਸਾਰੇ ਅਲਮਾਰੀ ਦੇ ਕੱਪੜੇ ਜਿਹੇ ਕੱਢ ਕੇ ਨਾ ਸੈੱਟ ਕਰਕੇ ਰੱਖ ਦੇ। ਹਾਂ, ਇੱਥੇ ਕੀ ਕਰਦੀ ਤੂੰ? ਸੈੱਟ ਕਰਦੀ ਸੀ, ਮੈਂ ਕਹਿੰਦਾ ਖਲਾਰਾ ਜਿਹਾ ਪਿਆ ਪਿਆ।
ਆਪੇ ਕਰ ਲੂਗੀ ਉਹ, ਉਹ ਕਾਹਦੇ ਵਾਸਤੇ ਲਿਆਂਦੀ ਆ?
ਉਸੇ ਨੂੰ ਕਹਿਨੀ ਐ ਵੀ ਚੱਲ ਉਹ ਸੈੱਟ ਕਰਕੇ ਲਾ ਦੂਗੀ।
ਨਾ ਤੂੰ ਉਹਦੇ 'ਚ ਧਿਆਨ ਨਾ ਦੇ ਚੰਗਾ ਮਾੜਾ ਮੋਟਾ ਵੀ।
ਕਿਉਂ, ਕੀ ਗੱਲ ਹੋ ਗਈ?
ਉਹ ਡੋਲੀ ਵਿਗਾੜੀ ਜਾਂਦੀ ਆ ਰਸੋਈ 'ਚ, ਕੰਮ ਸਾਰਾ ਗਾਹ ਪਾ ਛੱਡਿਆ।
ਕੀ ਡੋਲਤਾ ਇਹ ਜਾਣੇ?
ਪਾਣੀ ਦਾ ਗਲਾਸ ਵਧਾ ਕੇ ਮਾਰਿਆ ਥੱਲੇ।
ਚੱਲ ਕੋਈ ਨਾ, ਗੱਲ ਸੁਣ, ਹੁਣ ਨਾ ਲਾਡੀ ਫਿਰਦਾ ਇੱਥੇ, ਤੂੰ ਹੀ ਨਾ ਬੋਲਿਆ ਕਰ। ਲਾਡੀ ਨੂੰ ਵਗ ਜਾਂਦੇ, ਮਗਰੋਂ ਗੱਲ ਕਰਾਂਗੇ ਇਹਦੇ ਨਾਲ।
ਨਾ ਕੀ ਮਗਰੋਂ ਗੱਲ ਕਰਾਂਗੇ? ਹੁਣ ਗੱਲ ਕਰਨ 'ਚ ਕੀ ਹੁੰਦਾ? ਆਪਾਂ ਕਹਿ ਤਾਂ ਸਕਦੇ ਭਾਈ ਕੰਮ ਧਿਆਨ ਨਾਲ ਕਰ। ਹੁਣ ਬਈ ਇਹ ਤੇਰਾ ਪੇਕੇ ਘਰ ਨਹੀਂ, ਸਹੁਰਾ ਘਰ ਹੈ।
ਨਹੀਂ ਬੁੱਝ ਦਿਮਾਗ ਦੀਏ, ਦਿਮਾਗ ਤੋਂ ਕੰਮ ਲੈ ਲੈ। ਉਹ ਐਂ ਕਹੂਗਾ ਵੀ ਮੇਰੇ ਹੁੰਦੇ ਇਹੋ ਜਿਹਾ ਕੁਛ ਕਰਦੀਆਂ, ਮਗਰੋਂ ਵੀ ਐਂ ਕਰਨਗੀਆਂ। ਜੇ ਉਹ ਨਾਲ ਲੈ ਗਿਆ ਫਿਰ ਕੀ ਕਰਾਂਗੇ?
ਇੱਕ ਗੱਲ ਹੀ ਕਿ ਹੁੰਦੇ ਹੁੰਦੇ ਆਪਾਂ ਹੁੰਦੇ ਉਹਦੇ ਕੁਝ ਵੀ ਨਹੀਂ ਕੀਤਾ।
ਤੇ ਹੁਣ ਤਾਂ ਕਹਾਂਗੇ ਨਾ, ਹੁਣ ਤਾਂ ਇੱਥੇ ਹੀ ਫਿਰਦਾ ਹੈ।
ਕਹਿਣ ਨੂੰ ਕੀ ਹੈ, ਨਹੀਂ ਕਹਿਣਾ ਮੈਂ ਕਹਿ ਦਿੰਦੀ ਆ ਜਾ ਕੇ ਦੱਸ।
ਤੂੰ ਕਹੀ ਨਾ ਆ, ਬਸ ਅੱਜ ਅੱਜ ਦੀ ਗੱਲ ਹੈ, ਕੱਲ ਨੂੰ ਉਹ ਵਗ ਜਾਊਗਾ ਨਾ, ਪਿੱਛੋਂ ਆਪਾਂ ਸਾਰੀ ਇਹਨੂੰ ਖਬਰ ਲੈ ਲਾਂਗੇ ਇਹਦੀ ਵੀ ਕੀ ਡੋਲਦੀ ਹੈ, ਕੀ ਵਿਗਾੜਦੀ ਹੈ, ਕੀ ਕਰਦੀ ਹੈ ਇਹ।
ਆਹੋ ਮਾਂ, ਜਿਹੜੀ ਹੁਣ ਖਬਰ ਲਈ ਨੇ ਉਹੀ ਤੂੰ ਪਿੱਛੋਂ ਲੈ ਲੇਂਗੀ। ਮੈਨੂੰ ਤੇਰੇ ਤੋਂ ਕੋਈ ਉਮੀਦ ਹੈ ਨਹੀਂਗੀ ਵੀ ਤੂੰ ਕੁਛ ਕਰੇਂਗੀ। ਕਿ ਤੈਨੂੰ ਕੋਈ ਪਿਆਰ ਪੂਰ ਆਉਣ ਲੱਗ ਗਿਆ ਹੈ? ਧੀ ਤੂੰ ਸਮਝਣ ਲੱਗ ਗਈ?
ਨੀ ਧੀ ਤਾਂ ਤੂੰ ਹੀ ਰਹੇਂਗੀ, ਉਹ ਤਾਂ ਨੂੰਹ ਹੈਗੀ ਹੈ ਨਾ ਤੇ ਨੂੰਹ ਹੀ ਰਹੂਗੀ। ਹਾਂ, ਪਿਆਰ ਆਉਣ ਲੱਗ ਗਿਆ, ਨਾਲੇ ਹੋਰ ਆਉਣ ਲੱਗ ਗਿਆ।
ਮੈਨੂੰ ਨਹੀਂ ਲੱਗਦਾ, ਮੈਨੂੰ ਹੀ ਬੋਲਣ ਲੱਗ ਜਾਂਦੀ ਹਰ ਗੱਲ ਤੇ, ਭਾਬੀ ਨੂੰ ਤਾਂ ਕੁਛ ਕਹਿੰਦੀ ਨਹੀਂ।
ਹਾਂ, ਚੱਲ ਸਾਰਾ ਦਿਨ ਨਾ ਤੂੰ ਇੰਨੀ ਗਰਮ ਨਾ ਹੋਇਆ ਕਰ, ਕਿਸੇ ਟਾਈਮ ਨਾ ਠੰਡੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ।
ਮੈਂ ਗਰਮ ਨਹੀਂ ਹੁੰਦੀ ਮੰਮੀ, ਮੈਨੂੰ ਖਿਝ ਉਦੋਂ ਚੜ੍ਹਦੀ ਆ, ਜਦੋਂ ਮਾੜਾ ਜਿਹਾ ਮੇਰੇ ਤੋਂ ਕੁਛ ਕੰਮ ਗਲਤ ਹੋਇਆ ਤੂੰ ਮੈਨੂੰ ਉਹਦੀ ਬੋਲਣ ਲੱਗ ਜਾਂਦੀ ਸੀ। ਹੁਣ ਆ ਭਾਬੀ ਦੇਖ ਲੈ, ਇਹਨੇ ਕੋਈ ਕੰਮ ਚੱਜ ਦਾ ਨਹੀਂ ਕੀਤਾ ਹਨਾ। ਚਾਹ ਦੇਖ ਲੈ ਕਿਹੋ ਜਿਹੀ ਬਣਾਉਂਦੀ ਆ। ਹੁਣ ਸ਼ੁਕਰ ਆ ਮਾੜਾ ਮੋਟਾ ਕੁਛ ਚੱਜ ਦਾ ਬਣਾਉਣ ਲੱਗ ਗਈ ਤੇ ਮੈਨੂੰ ਬੋਲਦੀ ਤੂੰ ਉਹਨੂੰ ਕੁਛ ਨਹੀਂ ਕਹਿੰਦੀ।
ਨਹੀਂ ਚੱਲ ਕੋਈ ਨਾ, ਸਿੱਖ ਲੂਗੀ ਹੌਲੀ ਹੌਲੀ ਹੀ, ਸਿਖਾ ਦਾਂਗੇ ਕੋਈ ਨਾ।
ਚੰਗਾ ਸਿਖਾ ਦੇ।
ਹਾਂ, ਕੁੜੀ ਨੂੰ ਤਾਂ ਦਿਮਾਗ ਤੋਂ ਨਹੀਂ ਕੰਮ ਲੈਂਦੀ। ਨਾਲੇ ਮੈਂ ਕਿਹਾ ਵੀ ਭਾਈ ਮੁੰਡਾ ਘਰੇ ਫਿਰਦਾ, ਤੂੰ ਆਏ ਨਾ ਬੋਲ ਹੈ, ਮਗਰੋਂ ਦੇਖੀ। ਨਾਲੇ ਮੈਂ ਦੇਖਦੀ ਆ ਜਾ ਕੇ ਉਹ ਕੀ ਡੋਲਤਾ ਉਹਨੇ।
ਕੱਪੜੇ ਪੈਕ ਕਰਤੇ ਸੀ ਮੈਂ। ਕੀ ਹੋ ਗਿਆ ਹੈ ਮਨਿੰਦਰ, ਰੋਈ ਕਿਉਂ ਜਾਨੀ ਹੈ?
ਹੋਰ ਕੀ, ਤੁਸੀਂ ਤਾਂ ਖੁਸ਼ ਹੋ ਕੇ ਤਿਆਰ ਹੋਈ ਜਾਂਦੇ ਹੋ, ਮੈਂ ਤੁਹਾਡੇ ਬਿਨਾਂ ਇਕੱਲੀ ਰਹਿ ਜੂੰਗੀ ਇੱਥੇ, ਤੁਸੀਂ ਤਾਂ ਵਗ ਜਾਓਗੇ।
ਉਹ ਕੋਈ ਗੱਲ ਨਹੀਂ, ਫਿਰ ਤੈਨੂੰ ਕਹੀ ਤਾਂ ਜਾਣਾ, ਮੇਰੀ ਗੱਲ ਹੋਈ ਹੈ ਆ। ਬਸ ਜਦੋਂ ਮਸਲਾ ਜਿਹਾ ਹੱਲ ਹੋ ਗਿਆ ਨਾ, ਨਾਲ ਦੀ ਨਾਲ ਦੁਬਾਰੇ ਛੁੱਟੀ ਲੈ ਕੇ ਆਊਗਾ। ਹੁਣ ਤਾਂ ਕਿਰਾ ਮੈਨੂੰ ਜਾਣਾ ਹੀ ਪਊਗਾ। ਤੂੰ ਹੱਸ ਕੇ ਤੋਰ ਮੈਨੂੰ, ਤੂੰ ਰੋਈ ਜਾਨੀ ਹੈ।
ਮੇਰਾ ਜੀ ਨਹੀਂ ਲੱਗਣਾ ਤੁਹਾਡੇ ਬਿਨਾਂ ਇੱਥੇ।
ਉਹ ਜੀ ਤਾਂ ਮੇਰਾ ਕਿਹੜਾ ਲੱਗੂਗਾ, ਪਰ ਡਿਊਟੀ ਤਾਂ ਡਿਊਟੀ ਹੈ। ਜੇ ਅੱਜ ਮੈਂ ਉੱਥੇ ਜਾਣ ਤੋਂ ਮਨਾ ਕਰਤਾ, ਮੈਨੂੰ ਡਿਊਟੀ ਤੋਂ ਕੱਢਤਾ, ਫਿਰ ਦੱਸ ਸਾਰੀ ਉਮਰ ਕੀ ਕਰਾਂਗੇ ਹੈਂ?
ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਛੇਤੀ ਵਾਪਸ ਆਵੇ ਚੰਗਾ।
ਤੈਨੂੰ ਕਹੀ ਤਾਂ ਜਾਣਾ, ਜੇ ਜਾਊਂਗਾ ਤਾਂ ਫੇਰ ਹੀ ਗੱਲ ਕਰੂੰਗਾ, ਕਿ ਹੁਣ ਇੱਥੇ ਹੀ ਗੱਲ ਕਰ ਲਾਂ?
ਠੀਕ ਹੈ।
ਐਵੇਂ ਰੋਇਆ ਨਾ ਕਰਨ ਵਾਲੇ, ਖੁਸ਼ੀ ਖੁਸ਼ੀ ਤੋਰ ਮੈਨੂੰ।
ਸਮਾਨ ਤਾਂ ਸਾਰਾ ਪੈਕ ਕਰਤਾ ਸੀਗਾ ਮੈਂ, ਮੰਮੀ ਨੇ ਵੀ ਖਾਣ ਪੀਣ ਵਾਲਾ ਸਾਰਾ ਸਮਾਨ ਬਣਾਤਾ ਸੀਗਾ, ਉਹ ਵਿੱਚ ਹੀ ਪਾਤਾ ਸੀ।
ਅੱਛਾ ਅੱਛਾ ਅੱਛਾ, ਬਸ ਠੀਕ ਹੈ। ਕਿੰਨਾ ਟਾਈਮ ਹੋ ਗਿਆ?
ਹਾਂਜੀ, ਫਿਰ ਇੱਥੇ ਤੁਸੀਂ ਕਾਸ ਤੇ ਜਾਓਗੇ ਹੁਣ?
ਉਹ ਕਰਦਾ ਮੁੰਡੇ ਨੂੰ ਫੋਨ, ਉਹ ਲੈ ਜਾਊਗਾ ਮੈਨੂੰ। ਢਾਈ ਵੱਜ ਗਏ, ਸਾਢੇ ਚਾਰ ਵਜੇ ਟ੍ਰੇਨ ਆ, ਦੋ ਘੰਟੇ ਰਹਿ ਗਏ ਬਸ। ਅੱਛਾ,
ਤੁਸੀਂ ਐਂ ਜੇ ਨਾ ਕਹੋ, ਮੇਰਾ ਦਿਲ ਹੋਰ ਥੱਲੇ ਜਿਹੇ ਨੂੰ ਬਹਿੰਦਾ ਜਦੋਂ ਕਹਿੰਦੇ ਦੋ ਘੰਟੇ ਹੀ ਰਹਿ ਗਏ।
ਉਹ ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ? ਪਹਿਲਾਂ ਅੱਖਾਂ ਬੰਦ ਕਰ।
ਕੀ ਆ?
ਕੁਛ ਨਹੀਂ, ਅੱਖਾਂ ਬੰਦ ਕਰ। ਕਰ ਲਿਆ?
ਹੂੰ।
ਹੱਥ ਅੱਗੇ ਕਰ,
ਇਹ ਕੀ ਆ?
ਖੋਲ ਕੇ ਦੇ। ਤੂੰ ਕਹਿੰਦੀ ਸੀ ਨਾ ਕੱਲ ਇਹਨਾਂ ਟਾਈਮ ਕਾਹਤੋਂ ਲੱਗ ਗਿਆ, ਇਹਦੇ ਤੇ ਟਾਈਮ ਲੱਗ ਗਿਆ ਸੀਗਾ।
ਖੁੱਲਦੀ ਨਹੀਂ ਤਾਂ।
ਮੈਨੂੰ ਲਿਆ ਕੇ ਦਿੱਤੀ ਆ?
ਤੇ ਹੋਰ ਹੁਣ ਤੈਨੂੰ ਫੜਾਈ ਆ ਤੇ ਤੈਨੂੰ ਲੈ ਕੇ ਦਿੱਤੀ ਹੈ, ਕਿਹੋ ਜਿਹੀਆਂ ਗੱਲਾਂ ਕਰਦੀਆਂ? ਪਾ ਕੇ ਦੇਖ, ਸੋਹਣੀ ਹੈ।
ਬਹੁਤ ਸੋਹਣੀ। ਹਾਂਜੀ।
ਲੈ ਪਾਵਾਂ ਤੇਰੀ ਗੱਲ 'ਚ। ਇੱਥੇ ਟਾਈਮ ਲੱਗ ਗਿਆ ਸੀਗਾ ਮੈਨੂੰ, ਇੱਥੇ ਜਾ ਗਿਆ ਨਾ ਜਦੋਂ ਕੱਲ।
ਅੱਛਾ, ਤਾਂ ਹੀ ਲੇਟ ਆਈ ਸੀ, ਤਾਂ ਹੀ ਫੋਨ ਨਹੀਂ ਚੱਕ ਰਹੇ ਸੀ।
ਹਾਂ, ਐਂ ਤਾਂ ਮੈਨੂੰ ਪਤਾ ਸੀਗਾ ਵੀ ਮੰਮੀ ਵਰਗਿਆਂ ਨੇ ਆਉਣਾ, ਪਰ ਮੈਨੂੰ ਆਇਆ ਸੀ ਕਿ ਜਾਂਦਾ ਜਾਂਦਾ ਮੈਂ ਤੈਨੂੰ ਕੋਈ ਗਿਫਟ ਦੇ ਕੇ ਜਾਵਾਂ। ਦੇ, ਸੋਹਣੀ ਲੱਗਦੀ ਹੈ?
ਤੁਸੀਂ ਦੱਸੋ।
ਸੋਹਣੀ ਹੈ ਤਾਂ ਹੀ ਖਰੀਦੀ ਹੈ। ਦੱਸ, ਵਧੀਆ ਲੱਗੀ?
ਹਾਂਜੀ, ਸੋਹਣੀ ਹੈ।
ਐਵੇਂ ਨਾ ਰੋਈ ਜਾਇਆ ਕਰ, ਠੀਕ ਹੈ? ਹੁਣ ਮੈਂ ਜਦੋਂ ਅਗਲੀ ਵਾਰੀ ਛੁੱਟੀ ਲੈ ਕੇ ਛੁੱਟੀ ਲੈ ਕੇ ਆਇਆ ਨਾ, ਉਦੋਂ ਤੇਰੇ ਵਾਸਤੇ ਕੋਈ ਹੋਰ ਵਧੀਆ ਚੀਜ਼ ਲੈ ਕੇ ਆਉਂਗਾ।
ਮੰਮੀ ਉਹ ਰਸਤੇ ਵੀ ਕੁਛ ਲੈ ਆਇਓ, ਨਹੀਂ ਤਾਂ ਗੁੱਸਾ ਕਰਨਗੇ, ਆਖਣਗੇ ਬਸ ਹੁਣ ਤਾਂ ਬੀਬੀ ਦਾ ਗੁਲਾਮ ਹੀ ਹੋ ਗਿਆ, ਇਹਨੂੰ ਲਿਆ ਲਿਆ ਗਿਫਟ ਦੇਈ ਜਾਂਦਾ, ਸਾਨੂੰ ਤਾਂ ਘਰੇ ਕੁਛ ਲਿਆ ਕੇ ਨਹੀਂ ਦਿੰਦਾ।
ਉਹ ਨਹੀਂ ਨਹੀਂ, ਕੋਈ ਨਹੀਂ ਕਹਿੰਦਾ ਕੁਛ। ਤੈਨੂੰ ਐਂ ਲੱਗਦੀ ਹੈ ਬੇਬੇ ਹੈਂ ਕਿੰਨਾ ਦਾ ਮੋਹ ਕਰਦੀ ਹੈ ਤੇਰਾ।
ਨਹੀਂ, ਐਂ ਤਾਂ ਮੈਨੂੰ ਪਤਾ ਹੈ ਬੇਬੇ ਕੁਛ ਵੀ ਨਹੀਂ ਕਹਿੰਦੇ।
ਕੋਈ ਗੱਲ ਨਹੀਂ, ਬੇਬੇ ਨੂੰ ਮੈਂ ਕੀ ਲਿਆ ਕੇ ਦੇਵਾਂ? ਬੇਬੇ ਕੋਲ ਤਾਂ ਸਾਰਾ ਕੁਝ ਹੈਗਾ ਹੈ। ਤੇ ਕੁੜੀ ਵਾਸਤੇ ਆਪਾਂ ਪੈਸੇ ਜਮ੍ਹਾਂ ਕਰੀ ਜਾਂਦੇ ਆ, ਉਹਦਾ ਵਿਆਹ ਕਰ ਦਾਂਗੇ ਬਸ, ਉਹਨੂੰ ਕੀ ਚਾਹੀਦਾ?
ਇਹ ਵੀ ਆ, ਚਲੋ ਕੋਈ ਗੱਲ ਨਹੀਂ, ਜੇ ਉਹਨੇ ਅੱਗੇ ਹੋਰ ਪੜ੍ਹਨਾ ਹੋਇਆ ਪੜ੍ਹਾ ਦਿਓ ਤੁਸੀਂ ਹੋਰ।
ਤੇ ਪੜ੍ਹਾ ਦਾਂਗੇ ਫਿਰ, ਮੈਂ ਕਿਹੜਾ ਉਹਦੀਆਂ ਕਿਤਾਬਾਂ ਖਿੱਚ ਕੇ ਲੈ ਕੇ ਜਾਂਦਾ, ਕਮਲੀਆਂ ਗੱਲਾਂ ਕਰਦੀਆਂ।
ਨਹੀਂ ਜੀ, ਤੁਹਾਨੂੰ ਚਾਹ ਬਣਾ ਕੇ ਲੈ ਕੇ ਦੇਵਾਂ?
ਨਾ ਨਾ, ਬਸ ਚਾਹ ਨਹੀਂ। ਤੈਨੂੰ ਕੁਛ ਨਹੀਂ ਪਤਾ ਕੀ ਹੁਣ ਲੰਬਾ ਸਫ਼ਰ ਹੈ ਯਾਰ, ਜਦੋਂ ਹੁਣ ਟ੍ਰੇਨ ਦੇ ਵਿੱਚ ਜਾਵਾਂਗੇ ਇਹ ਘਬਰਾਹਟ ਹੋਣ ਲੱਗ ਜਾਂਦੀ ਹੈ, ਤਾਂ ਕਰਕੇ ਘੱਟ ਹੀ ਖਾਈਦਾ।
ਹੋਰ ਕੁਛ ਕੀ ਖਾਉ ਪੀਓਗੇ? ਫਿਰ ਐ ਮੇਰੀ ਗੱਲ ਸੁਣ, ਫਿਰ ਐਂ ਕਰਦੇ ਆ, ਪਰੌਂਠੇ ਬਣਦੇ ਨੇ ਤੁਹਾਡੇ ਨਾਲ, ਉਹ ਬਾਹਰ ਲਾਬਲਾ ਸਬਲਾ ਖਾਈ ਜਾਓਗੇ, ਬਿਮਾਰ ਹੋ ਜਾਓਗੇ।
ਹਾਂ ਹਾਂ, ਇਹ ਕਰ ਲਓ ਬਸ।
ਹਨਾ?
ਹਾਂ, ਦੋ ਚਾਰ ਮਿੰਟ ਲਾ ਕੇ ਉਹ ਕਰਦੇ ਪੈਕ ਮੈਨੂੰ, ਬਸ ਠੀਕ ਆ।
ਨਾਲ ਤੁਹਾਡੇ ਦੋਸਤ ਵੀ ਹੋਣਗੇ, ਉਹਨਾਂ ਦੇ ਪਕਾਉਣੇ ਪੈਣਗੇ ਫਿਰ ਤਾਂ।
ਅੱਛਾ, ਤੈਨੂੰ ਕੀ ਲੱਗਦਾ ਉਹਨਾਂ ਦੇ ਘਰ ਦੇ ਫਿਕਰ ਨਹੀਂ ਕਰਦੇ ਹੋਣੇ? ਕੱਲੀ ਤੂੰ ਹੀ ਫਿਕਰ ਕਰਦੀ ਹੈ? ਹੈਂ?
ਨਹੀਂ, ਏਦਾਂ ਨਹੀਂ ਕਿਹਾ, ਫਿਰ ਵੀ ਕਈ ਵਾਰ ਅਗਲਾ ਕਹਿੰਦਾ ਵੀ ਆਪਦੇ ਜੋਗੀ ਬਣਾ ਲੈਂਦੇ।
ਨਹੀਂ ਨਹੀਂ ਨਹੀਂ, ਉਹ ਵੀ ਸਾਰੇ ਲੈ ਕੇ ਆਉਣਗੇ, ਮੈਂ ਵੀ ਆਪਦਾ ਲੈ ਜਾਊਂਗਾ ਇੱਧਰੋਂ। ਬਸ ਠੀਕ ਹੈ, ਇਕੱਠੇ ਰਲ ਮਿਲ ਕੇ ਖਾ ਲਾਂਗੇ।
ਬਸ ਠੀਕ ਹੈ, ਫਿਰ ਮੈਂ ਬਣਾ ਦਿੰਦੀ ਹਾਂ, ਨਾਲ ਬੇਬੇ ਨੂੰ ਚੈਨ ਦਿਖਾ ਦਿੰਦੀ ਹਾਂ।
ਬਣਾ ਦੇ ਜਾ। ਜਾ ਦਿਖਾਇਆ, ਪ੍ਰੀਤ ਨੂੰ ਵੀ ਦਿਖਾ ਦੀ।
ਠੀਕ ਹੈ ਜੀ।
ਅੱਗੇ ਨਹੀਂ ਆ ਦੱਸ, ਮੈਂ ਕਿਹੜਾ ਉੱਥੇ ਸਦਾ ਵਾਸਤੇ ਚੱਲਿਆ, ਆ ਜਾਊਂਗਾ ਦੋ ਚਾਰ ਮਹੀਨੇ ਤੱਕ ਛੁੱਟੀ ਲੈ ਕੇ।
ਮੈਨੂੰ ਤਾਂ ਆਏ ਸੀ ਚੱਲ ਰਹੇਗਾ, ਤੇ ਹੁਣ ਜੀ ਜਾ ਫਸਦਾ ਮੇਰਾ ਵੀ। ਹਾਂ,
ਕੋਈ ਗੱਲ ਨਹੀਂ ਮਾਂ, ਇਹ ਤਾਂ ਆਪ ਕੇ ਹੌਲਾ ਕਰੀ ਬੈਠੀ ਸੀ, ਇਹਨੂੰ ਸਮਝਾਇਆ ਮੈਂ ਕੋਈ ਗੱਲ ਨਹੀਂ, ਹੁਣ ਜਾਣਾ ਪਊਗਾ, ਦੁਬਾਰੇ ਛੁੱਟੀ ਲੈ ਕੇ ਆ ਜਾਊਂਗਾ।
ਦੁਬਾਰੇ ਕਹਿ ਦੀ ਪੁੱਤ ਸਾਹਿਬ ਨੂੰ ਵੀ ਮੈਨੂੰ ਘਰੇ ਕੰਮ ਜ਼ਰੂਰੀ ਹੈ।
ਹਾਂ, ਐਂ ਤਾਂ ਹੋਊਗਾ, ਕਰਦਾ ਗੱਲ ਜਾ ਕੇ। ਤੂੰ ਵੀ ਧਿਆਨ ਰੱਖੀ ਜਾਗਾ ਆਦੀ ਭਾਬੀ ਦਾ।
ਠੀਕ ਹੈ ਵੀਰੇ।
ਹਾਂ ਹਾਂ, ਨਾਲੇ ਪੜ੍ਹਨਾ ਪੜਨ ਜਾ ਵੜਿਆ ਕਰੀ ਹੁਣ।
ਹਾਂ ਬਸ ਹੁਣ ਨਾ ਪੇਪਰ ਜੇ ਹੋਣਗੇ, ਬਸ ਉਹ ਤੋਂ ਬਾਅਦ ਮੈਂ ਫ੍ਰੀ ਹੈ ਫਿਰ, ਭਾਬੀ ਕੋਲ ਹੀ ਹੈ ਭਾਬੀ ਦੇ।
ਲੈ ਪੁੱਤ, ਸਾਨੂੰ ਕਿਹੜਾ ਪਿਆਰੀ ਹੈ ਇਹ, ਹੈਂ?
ਧਿਆਨ ਨਾਲ ਜਾਇਓ ਚੰਗਾ ਤੁਸੀਂ।
ਕੋਈ ਗੱਲ ਨਹੀਂ, ਟ੍ਰੇਨ ਦਾ ਡਰਾਈਵਰ ਨੇ ਚਲਾਉਣੀ ਆ, ਉਹ ਕਿਹੜਾ ਮੈਂ ਚਲਾਉਣੀ ਆ। ਐ ਵਧੀਆ ਲੈ ਕੇ ਜਾਊਗਾ ਆਪੇ।
ਨਹੀਂ, ਫਿਰ ਫਿਰ ਵੀ
ਸਹੀ ਗੱਲ ਹੈ।
ਦਵਾਈ ਦਵਾਈ ਸਾਰੀ ਪਾ ਲਈ ਸੀ ਸਿਰ ਦੁਖਣ ਦੀ ਫਿਰ?
ਸਾਰਾ ਕੁਝ ਚੱਕ ਲਿਆ ਕਿਰਾਂ ਤਾਂ ਮੈਂ ਹੈ।
ਹਾਂ, ਕੋਈ ਚੀਜ਼ ਤਾਂ ਨਹੀਂ ਰਹੀ?
ਨਾ ਮਾਂ, ਸਾਰੀ ਪਾ ਲਈ ਸੀ ਜੀ, ਤਾਂ ਆਪਾਂ ਦੋਨਾਂ ਰਲ ਕੇ ਤਾਂ ਪੈਕ ਕੀਤਾ ਸਾਰਾ ਸਮਾਨ।
ਤੇ ਉਹ ਲਿਫਾਫਾ ਜਿਹਾ ਤੈਨੂੰ ਅੱਜ ਦਿੱਤਾ ਜਿਹੜਾ ਪਾਤਾ ਸੀ ਵਿੱਚ?
ਹਾਂ ਹਾਂ ਮੰਮੀ ਉਹ।
ਸਾਰਾ ਕੁਝ ਧਰ ਲਿਆ ਤਾਂ ਤੇ ਹੁਣ ਨਾ
ਹਾਂ।
ਠੀਕ ਹੈ ਪੁੱਤ।
ਲੇਟ ਹੋਈ ਜਾਂਦੇ ਆ ਫਿਰ। ਚੱਲ ਚੰਗਾ ਹੈ, ਧਿਆਨ ਰੱਖੀ ਆਪਦਾ। ਚੰਗਾ ਬੇਬੇ।
ਚੰਗਾ ਪੁੱਤ, ਨਾ ਮੁੰਡੇ ਨੂੰ ਅੰਦਰ ਬੁਲਾ ਲੈਂਦਾ, ਚਾਹ ਪਾਣੀ ਪੀ
ਹਾਂ,
ਤੇ
ਜਾਂਦਾ।
ਉਹ ਬੇਬੇ ਨਹੀਂ, ਪਤਾ ਕੀ ਚੱਕਰ ਹੈ, ਫਿਰ ਲੇਟ ਹੋ ਜਾਂਗੇ।
ਹੋਰ
ਟ੍ਰੇਨ ਤੈਨੂੰ ਪਤਾ ਉਹ ਕਿਹੜਾ ਰੁਕਦੀ ਹੈਗੀ, ਆਪਦੇ ਟਾਈਮ ਤੇ ਤਾਂ ਜਾਣਾ ਹੀ ਜਾਣਾ।
ਹੋਰ
ਚੰਗਾ ਪੁੱਤ,
ਫਿਰ ਹੋਰ ਆਇਆ ਨਾ ਕਹਿੰਦੇ ਚਾਹ ਵੀ ਨਹੀਂ ਪੁੱਛੀ ਨਾ ਮੰਮੀ ਘਰ ਆਏ ਨੂੰ।
ਹੋਰ
ਕੁਛ ਨਹੀਂ ਹੁੰਦਾ, ਜਾਂਦਾ ਹੋਇਆ ਪਿਆ ਦੂੰਗਾ ਮੈਂ। ਚੱਲ ਧਿਆਨ ਰੱਖੀ। ਚੰਗਾ।
ਠੀਕ ਹੈ, ਚੰਗਾ।
ਠੀਕ ਹੈ,
ਚੰਗਾ, ਜਿਉਂਦਾ ਰਹਿ,
ਹਾਂ, ਚੰਗਾ ਮਾਤੇ, ਚੰਗਾ ਬੇਬੇ।
ਫੋਨ ਕਰਦੀ ਵੀਰੇ ਪਹੁੰਚ ਕੇ।
ਵਸਦਾ ਰਹਿ, ਰੱਬ ਸਤਨਾਮ ਭਲਾ ਕਰੇ ਤੇਰੀਆਂ।
ਚੰਗਾ ਚੰਗਾ ਚੰਗਾ, ਤੁਸੀਂ ਧਿਆਨ ਰੱਖਿਓ। ਚੰਗਾ।
ਜੀ ਇਹਦਾ ਵੀ ਨਹੀਂ ਕਰਦਾ ਜਾਣ ਨੂੰ ਹੈ।
ਹੁਣ ਇਹਨੂੰ ਕੀ ਹੋ ਗਿਆ?
ਕੀ ਪਤਾ ਤਾਂ ਕਿਵੇਂ ਗਈ ਹੈ, ਦੱਸ ਹੈ ਵੀ ਮੁੰਡਾ ਡਿਊਟੀ ਤੇ ਗਿਆ, ਐਂ ਕਰਦੇ ਆ ਮੂੰਹ। ਆ ਜਾ ਦੇਖੀਏ।
ਮਾਂ, ਉਹ ਡਰਾਮੇ ਕਰਦੀ ਰਹਿੰਦੀ ਆ।
ਹਾਂ। ਤੂੰ ਕਰੀ ਜਾਣ ਦੇ, ਕੋਈ ਨਾ, ਆ ਜਾ ਇਹਨੂੰ ਪੁੱਛਦੇ ਆ।
ਚੱਲ।